ਕਿ ਬੇਗੈਰਤੀ ਦੀ ਜ਼ਿੰਦਗੀ ਨਾਲੋਂ ਗੈਰਤ ਦੀ ਮੌਤ ਲੱਖ ਦਰਜੇ ਚੰਗੀ ਹੁੰਦੀ ਹੈ।
ਜੀ।
ਪੰਜਾਬ ਦੇ ਵਿੱਚ ਜਿਹੜਾ ਹੈਗਾ ਨਾ, ਜਿਹੜਾ ਲੋਕਾਂ ਨੇ ਹੁੱਬ ਕੇ ਜਿਹੜੇ ਚੁਣੇ ਸੀਗੇ, ਇੰਨਾ ਵੱਡਾ ਬਹੁਮਤ 92 ਐਮਐਲਏ ਚੁਣੇ ਸੀ, ਉਹ ਮਤਲਬ ਇੱਕ ਨਹੀਂ, ਇੱਕ ਇੱਕ ਕਰਕੇ ਸਾਰੇ ਹੀ। ਅੱਜ ਦੇਖੀਏ 2.5 ਸਾਲਾਂ ਬਾਅਦ, ਤਾਂ ਪਿਛਲੇ 2.5 ਸਾਲਾਂ ਤੋਂ ਲੈ ਕੇ ਅੱਜ ਤੱਕ ਦਿੱਲੀ ਦੀ ਜੁੱਤੀ ਥੱਲੇ ਲੱਗ ਕੇ ਬੇਗੈਰਤੀ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਹੈ, ਪਤਾ ਨਹੀਂ ਕਿਉਂ।
ਜੀ ਜੀ।
ਪੰਜਾਬ ਦੇ ਬਣਨਾ ਚਾਹੀਦਾ ਸੀ, ਪੰਜਾਬ ਦੇ ਬਣੇ ਨਹੀਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾ ਦਿੱਲੀ ਦੇ ਰਹੇ, ਨਾ ਪੰਜਾਬ ਦੇ ਰਹੇ। ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਉਹਨਾਂ ਦਾ ਸਾਰਾ ਜਿਹੜਾ ਘੇਰਾ ਸੀ ਉਹ ਖਿੰਡਾਤਾ। ਹੁਣ ਲਾਸਟ ਤੇ ਗੱਲ ਆ ਗਈ ਸੀ, ਓਐਸਡੀ ਹਟਾਏ, ਆਹ ਕੀਤਾ, ਉਹ ਕੀਤਾ, ਆਹ ਜਹਾਜ਼ ਚੋਂ ਡਿੱਗ ਕੇ ਦਿੱਲੀ ਹਸਪਤਾਲ ਗਏ, ਉੱਥੇ ਕੋਈ ਪਤਾ ਲੈਣ ਨਹੀਂ ਗਿਆ। ਇੱਥੇ 4 ਦਿਨ ਦਾਖਲ ਰਹੇ ਮੋਹਾਲੀ ਹਸਪਤਾਲ ਦੇ, ਉੱਥੇ ਕੋਈ ਨਾ ਦਿੱਲੀ ਵਾਲਾ ਨਾ ਕੋਈ ਪੰਜਾਬ ਵਾਲਾ ਪਤਾ ਲੈਣ ਨਹੀਂ ਗਿਆ। ਮਤਲਬ ਕਿ ਸਾਰੇ ਪਾਸਿਆਂ ਤੋਂ ਗਏ ਮਾਨ ਸਾਹਿਬ। ਜਿਹੜੇ ਸੋਚਿਆ ਸੀ ਜਿਹਨਾਂ ਦੇ ਸਿਰ ਤੇ ਕਿ ਮੈਂ ਮੁੱਖ ਮੰਤਰੀ ਹਾਂ, ਉਹ ਵੀ ਛੱਡ ਗਏ। ਹੁਣ ਮੇਰੇ ਖਿਆਲ ਦੇ ਪੰਜਾਬੀ ਵੀ ਬਾਂਹ ਨਹੀਂ ਫੜਦੇ ਨਜ਼ਰ ਆਉਂਦੇ। ਠੀਕ ਹੈ, ਹੁਣ ਕੋਈ ਹੋਰ ਡੰਗੋਰੀ ਫੜਨ ਦੀ ਕੋਸ਼ਿਸ਼ ਕਰਨਗੇ ਮਾਨ ਸਾਹਿਬ ਕਿ ਕਿਹੜੇ ਤਰੀਕੇ ਜਿਹੜਾ ਉਹ ਆਪਣਾ ਜਿਹੜਾ ਵਜੂਦ ਆ ਉਹ ਬਚਾਇਆ ਜਾਵੇ। ਠੀਕ ਹੈ, ਸਭ ਤੋਂ ਮਾੜੀ ਗੱਲ ਕੀ ਹੈ, ਮੈਂ ਬੇਗੈਰਤੀ ਸ਼ਬਦ ਕਿਉਂ ਵਰਤਿਆ? ਬੇਗੈਰਤੀ ਸ਼ਬਦ ਇਸ ਕਰਕੇ ਵਰਤਿਆ ਕਿ ਬੇਗੈਰਤ ਹੋ ਕੇ ਜਿਉਂ ਰਹੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਕਿਉਂਕਿ ਦਿੱਲੀ ਵਾਲੇ ਹੌਲੀ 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 ਕਰਕੇ ਕਾਬਜ ਹੋ ਗਏ ਸੀਐਮਓ ਤੇ, ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੇ ਕਾਬਜ ਹੋ ਗਏ। ਜਦੋਂ ਤੋਂ ਇਹ ਗੱਲਾਂ ਪਤਾ ਲੱਗਦੀਆਂ ਸੀ ਨਾ, ਦੇਖੋ ਅਸਲ ਦੇ ਵਿੱਚ ਕੀ ਹੁੰਦਾ ਕਿ ਤੁਹਾਡਾ ਆਪਣੇ ਪਰਿਵਾਰ ਦੇ ਵਿੱਚ ਪਰਿਵਾਰਕ ਕਲੇਸ਼ ਜਿੰਨਾ ਮਰਜ਼ੀ ਹੋਵੇ ਤਾਰਾ ਜੀ, ਪਰ ਜੇ ਕੋਈ ਤੁਹਾਨੂੰ ਪਾਸੇ ਵਾਲਾ ਸ਼ਰੀਕ, ਸ਼ਰੀਕਾ, ਕਬੀਲਾ, ਆਂਢੀ ਗੁਆਂਢੀ, ਰਿਸ਼ਤੇਦਾਰ, ਸੱਜਣ ਮਿੱਤਰ ਤੁਹਾਨੂੰ ਆਪਣੇ ਪਰਿਵਾਰ ਦੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕਰੇ ਨਾ, ਤਾਂ ਉਹਦਾ ਗਲਾਵਾਂ ਫੜ ਲੈਣਾ ਚਾਹੀਦਾ। ਚਾਹੇ ਉਹਦੇ ਜਿੰਨੇ ਤੁਹਾਡੇ ਸਿਰ ਅਹਿਸਾਨ ਮਰਜ਼ੀ, ਜਿੰਨੇ ਮਰਜ਼ੀ ਅਹਿਸਾਨ ਹੋਣ, ਪਰ ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਉਹ ਪਾੜਾ ਪਾਉਣ ਦੀ ਕੋਸ਼ਿਸ਼ ਕਰੇ ਨਾ, ਤੇ ਕਹਿੰਦੇ ਉਹਦਾ ਨਾਲ ਦੀ ਨਾਲ ਗਲ ਫੜ ਲਓ ਵੀ ਤੂੰ ਕੌਣ ਹੁੰਦਾ। ਮੇਰੇ ਖਿਆਲ ਦੇ ਵਿੱਚ ਜੇ ਮੁੱਖ ਮੰਤਰੀ ਨੂੰ ਛੱਡ ਕੇ ਭਗਵੰਤ ਮਾਨ ਨੂੰ ਜੇ ਬਾਕੀ 91 ਸੀ ਨਾ, ਚਾਹੇ ਕੋਈ ਮੰਤਰੀ ਬਣੇ ਬੈਠੇ, ਚਾਹੇ ਕੋਈ ਐਮਐਲਏ ਬੈਠੇ ਸੀਗੇ, ਜਦੋਂ ਕਿਤੇ ਗੱਲ ਕਿਤੇ ਇਹ ਚੱਲਦੀ ਹੋ ਨਾ, ਜਿਵੇਂ ਹੁਣ ਇੱਕ ਪਾਸੇ ਭਗਵੰਤ ਮਾਨ ਜਿਹੜਾ ਮੀਟਿੰਗ ਕਰੀ ਜਾਂਦਾ ਆੜ੍ਹਤੀਆਂ ਨਾਲ, ਦੂਜੇ ਪਾਸੇ ਕੇਜਰੀਵਾਲ ਕਰੀ ਜਾਂਦਾ ਪੰਜਾਬ ਦੇ ਮੰਤਰੀਆਂ ਨਾਲ, ਕੀ ਅਥਾਰਟੀ ਉਹਦੇ ਕੋਲੇ? ਜਦੋਂ ਕਦੇ ਇਹ ਗੱਲਾਂ ਚੱਲਦੀਆਂ ਹੋਣਗੀਆਂ ਨਾ, ਜਦੋਂ ਮੀਟਿੰਗਾਂ ਸੱਦਦਾ ਸੀ ਜਾਂ ਕੁਝ ਕਰਦਾ ਸੀ, ਤਾਂ ਹੱਕ ਬਣਦਾ ਸੀ ਕਿ ਉਹ ਭਗਵੰਤ ਮਾਨ ਨੂੰ ਪੁੱਛੇ ਬਿਨਾਂ ਇੱਕ ਪੈਰ ਨਾ ਪੱਟਦੇ। ਇੱਕ ਆਪਾਂ ਕਹਾਣੀ ਪੜ੍ਹਦੇ ਹੁੰਦੇ ਸੀਗੇ ਜਦੋਂ ਜਿੰਨੇ ਦਿਨਾਂ ਚ, ਹੁਣ ਤਾਂ ਮੇਰੇ ਖਿਆਲ ਪਤਾ ਨਹੀਂ ਕਿਤਾਬਾਂ 'ਚ ਪੰਜਾਬੀ 'ਚ ਕਹਾਣੀਆਂ ਸਟੋਰੀਆਂ ਹੈਗੀਆਂ ਕਿ ਹੈ ਨਹੀਂ, ਆਪਣੇ ਤਾਂ ਲੇਖ ਵੀ ਹੁੰਦੇ ਸੀ, ਕਹਾਣੀਆਂ ਵੀ ਹੁੰਦੀਆਂ ਸੀ। ਉਹਦੇ ਵਿੱਚ ਇੱਕ ਕਹਾਣੀ ਹੁੰਦੀ ਸੀ ਏਕਤਾ ਵਿੱਚ ਬਲ।
ਏਕੇ ਵਿੱਚ ਬਲ।
ਏਕੇ ਵਿੱਚ ਬਲ, ਏਕਤਾ ਵਿੱਚ ਬਲ, ਜੋ ਵੀ ਸੀਗਾ। ਉਹਦੇ ਵਿੱਚ ਉਹ ਉਦਾਹਰਨ ਦਿੱਤੀ ਗਈ ਸੀ ਕਿ ਇੱਕ ਲੱਕੜਾਂ, ਉਹ ਕਿਹਾ ਕਿ ਆਹ ਲਓ ਜੀ ਇੱਕ ਲੱਕੜ ਦਿੱਤੀ, ਤੋੜੋ।
ਮੈਂ ਤੁਹਾਡੀ ਗੱਲ ਹੀ ਰੋਕਦਾ ਸੀ, ਇਹਨਾਂ ਦੇ ਝਾੜੂ ਤੋਂ ਹੀ ਗੱਲ ਸੀ ਵੀ ਜਦੋਂ ਕਿਸੇ ਨੇ ਇੱਕ ਤੀਰ ਫੜਾਤੀ ਸੀ, ਉਹ ਕਹਿੰਦਾ ਤੋੜ ਦੇ, ਉਹਨੇ ਤੋੜਤੀ, ਤੋੜਤੀ, ਤੋੜਤੀ। ਹੁਣ ਇਹ ਪੂਰੀ ਬੌਂਕਰ ਫੜਾਤੀ ਝਾੜੂ ਫੜਾਤਾ, ਜਿਹਨੇ ਚੋਣ ਨਿਸ਼ਾਨ ਝਾੜੂ ਆ, ਉਹ ਕਹਿੰਦਾ ਹੁਣ ਤੋੜ, ਉਹ ਟੁੱਟਿਆ ਨਹੀਂ।
ਜੀ। ਉਹ ਨਹੀਂ ਟੁੱਟਿਆ। ਠੀਕ ਹੈ ਜੀ, ਉਹੀ ਗੱਲ ਉਹ ਲੱਕੜਾਂ ਦੀ ਵੀ ਇਹੀ ਸੀ ਵੀ ਇੱਕ ਲੱਕੜ ਫੜਾਈ, ਮੁੰਡਿਆਂ ਦੀ ਲੜਾਈ ਹੋ ਗਈ ਆਪਸ 'ਚ, ਪਿਓ ਨੇ ਸੋਚਿਆ ਵੀ ਇਹਨਾਂ ਨੂੰ ਸਮਝਾਇਆ ਕਿਵੇਂ ਜਾਵੇ। ਉਹਨੇ ਇੱਕ ਇੱਕ ਲੱਕੜ ਫੜਾਈ, ਸਾਰਿਆਂ ਨੇ ਤੋੜਤੀ। ਉਹਨੇ ਦੋ ਦੋ ਫੜਾਈਆਂ, ਉਹਨੇ ਥੋੜਾ ਔਖੀਆਂ ਹੋ ਕੇ ਤੋੜੀਆਂ। ਉਹਨੇ ਪੰਜ ਪੰਜ ਫੜਾਤੀਆਂ, ਉਹ ਟੁੱਟੀਆਂ ਨਹੀਂ। ਉਹ ਕਹਿੰਦਾ ਬਸ ਆਹੀ ਗੱਲ ਹੈ, ਜੇ ਪੰਜੇ ਭਰਾ ਇਕੱਠੇ ਰਹੋਗੇ ਤਾਂ ਕੋਈ ਤੁਹਾਨੂੰ ਕੁਝ ਨਹੀਂ ਵਿਗਾੜ ਸਕਦਾ, ਇਕੱਲੇ ਇਕੱਲੇ ਹੋਗੇ ਤਾਂ ਲੋਕ ਐਂ ਤੋੜ ਦੇਣਗੇ।
ਪਾੜ ਦੇਣਗੇ।
ਜਦੋਂ ਮੈਂ ਕਹਿਣਾ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਤੋੜਨ ਦੀ ਕੋਸ਼ਿਸ਼ ਦਿੱਲੀ ਵਾਲੇ ਕਰਦੇ ਸੀ ਨਾ, ਠੀਕ ਹੈ ਕਿ ਦਿੱਲੀ ਤੋਂ ਜਿਹੜੀ ਇਹ ਪਾਰਟੀ ਬਣੀ, ਇਹਨਾਂ ਦੇ ਸਿਰ ਤੇ ਹੱਥ ਰੱਖਿਆ, ਜਿਨ੍ਹਾਂ ਦੀ ਮੇਰੇ ਖਿਆਲ ਸਾਰੀ ਉਮਰ ਬੇਸ਼ੱਕ ਲੋਕਾਂ ਦੀਆਂ ਮਿੰਨਤਾਂ ਕਰਦੇ ਮਰ ਜਾਂਦੇ, ਮੈਂਬਰ ਪੰਚਾਇਤ ਜਿੱਤਣ ਦੀ ਔਕਾਤ ਨਹੀਂ ਸੀ, ਉਹ ਲੋਕਾਂ ਨੇ ਐਮਐਲਏ ਬਣਾ ਤੇ ਮੰਤਰੀ ਬਣ ਗਏ। ਠੀਕ ਹੈ, ਬਣਾਇਆ ਤਾਂ ਲੋਕਾਂ ਨੇ ਆ ਨਾ ਯਾਰ, ਪੰਜਾਬ ਦੇ ਲੋਕਾਂ ਦੇ ਅਹਿਸਾਨਮੰਦ ਰਹੋ ਤੁਸੀਂ, ਠੀਕ ਹੈ, ਓਨਾ ਕੁ ਕਰ ਲਓ ਦਿੱਲੀ ਵਾਲਿਆਂ ਦੇ ਜਿੰਨੇ ਬਿਨਾਂ ਨਹੀਂ ਸਰਦਾ। ਹੁਣ ਤੁਸੀਂ ਇਹ ਦੇਖੋ, ਮੈਂ ਕਹਿੰਦਾ ਪੰਜਾਬ ਨਾ ਸਭ ਤੋਂ ਸਿਆਣਾ ਹੁੰਦਾ ਸੀ ਤੇ ਪੰਜਾਬ ਸਭ ਤੋਂ ਬੇਵਕੂਫ ਨਿਕਲਦਾ ਜਾਂਦਾ। ਕਿਵੇਂ? ਕਿਸੇ ਵੀ ਸਟੇਟ ਦੇ ਵਿੱਚ ਇਹ ਗਏ, ਪੰਜਾਬ ਪੈਸਾ ਲੱਗਿਆ ਪੰਜਾਬ ਦਾ। ਕਿਸੇ ਵੀ ਸਟੇਟ 'ਚ ਇਲੈਕਸ਼ਨ ਲੜਨ ਗਈ ਨਾ ਆਮ ਆਦਮੀ ਪਾਰਟੀ, ਪੈਸਾ ਲੱਗਿਆ ਪੰਜਾਬ ਦਾ, ਠੀਕ ਹੈ, ਸਾਰਾ ਪ੍ਰਚਾਰ ਪੰਜਾਬ ਦੇ ਸਿਰੋਂ ਹੋਇਆ, ਪਰ ਉਹਨਾਂ ਸਟੇਟਾਂ ਨੇ ਮੂੰਹ ਨਹੀਂ ਲਾਇਆ, ਕਿਸੇ ਵੀ ਸਟੇਟ ਨੇ ਮੂੰਹ ਨਹੀਂ ਲਾਇਆ। ਆ ਹਰਿਆਣੇ ਦੇ ਵਿੱਚ ਹੁਣ ਦੇਖ ਲਓ, ਪਰਸੋਂ ਕੱਲ ਕੀ ਹੋ ਕੇ ਹਟਿਆ ਹਰਿਆਣੇ ਦੇ ਵਿੱਚ, ਅਗਲੇ ਨੇ ਉਹੋ ਜਿਹੇ ਜੁੱਤੀ ਵਾਂਗੂ ਝਾੜ ਕੇ ਮੋੜ ਤੇ ਚਲੋ ਵਾਪਸ, ਠੀਕ ਹੈ, ਕੱਲੇ ਪੰਜਾਬ ਨੇ ਐਡਾ ਵੱਡਾ ਬਹੁਮਤ ਦਿੱਤਾ। ਮੈਂ ਕਹਿੰਦਾ ਕਿ ਇਹਨਾਂ ਦਾ ਹੱਕ ਬਣਦਾ ਸੀ ਕਿ ਇਹ ਬੇਸ਼ੱਕ ਮਾਨ ਚੰਗਾ ਸੀ, ਬੇਸ਼ੱਕ ਮਾੜਾ ਸੀ, ਸਾਥ ਦਿੰਦੇ ਭਗਵੰਤ ਮਾਨ ਦਾ। ਹੁਣ ਗੱਲ ਤੁਸੀਂ ਕੀਤੀ ਪੰਨੂ ਦੀ, ਪੰਨੂ ਸ਼ੋਕਰਿਆ ਬਹੁਤ ਸੀਗਾ। ਗੱਲ ਬੁਰੀ ਲੱਗੂ, ਪਹੁੰਚੂਗੀ ਉੱਥੋਂ ਤੱਕ, ਬੁਰੀ ਲੱਗੂਗੀ, ਪਰ ਮੈਂ ਕਹਿੰਦਾ ਕਿ ਬੁਰੀ ਲੱਗਣ ਤੋਂ ਪਹਿਲਾਂ ਵਿਚਾਰ ਲਿਓ। ਮੈਂ ਹਰੇਕ ਬੰਦੇ ਨੂੰ ਕਹਿੰਦਾ ਹੁੰਦਾ ਕਿ ਇਹ ਜਿਹੜੇ ਸੱਥਾਂ 'ਚੋਂ ਸਰਕਾਰ ਚੱਲਣ ਦੀ ਗੱਲ ਸੀ ਨਾ, ਉਹਨਾਂ ਸੱਥਾਂ 'ਚ ਇਹ ਗੱਲਾਂ ਚੱਲਦੀਆਂ, ਠੀਕ ਹੈ। ਦੇਖੋ, ਕਿਸੇ ਦੀ ਜਿਵੇਂ ਮੂਸੇ ਵਾਲੇ ਦੀ ਗੱਲ ਚੱਲਦੀ ਸੀ, ਕਿਸੇ ਦੀ ਸਿਕਿਉਰਿਟੀ ਲੀਕ ਕਰਾ ਕੇ, ਠੀਕ ਹੈ, ਉਹਦਾ ਪ੍ਰਚਾਰ ਕਰ ਦੇਣਾ। ਵੈਸੇ ਤਾਂ ਕਹਿੰਦੇ ਬੰਦੇ ਦਾ ਸਮਾਂ, ਸਥਾਨ ਤੇ ਵਿਧੀ ਜੰਮਣ ਵੇਲੇ ਫਾਈਨਲ ਹੁੰਦਾ, ਬੰਦੇ ਨੇ ਕਦੋਂ, ਕਿਵੇਂ ਤੇ ਕਿਸ ਕਾਰਨ ਮਰਨਾ। ਪਰ ਫਿਰ ਵੀ ਬਦਨਾਮ ਤਾਂ ਹੋਇਆ ਨਾ ਬਲਤੇਜ ਪੰਨੂ ਦਾ ਨਾਂ ਕਿ ਸਿਕਿਉਰਿਟੀ ਲੀਕ ਕੀਤੀ ਹਨਾ, ਉਹ ਖਬਰ ਨਸ਼ਰ ਕੀਤੀ ਤੇ ਕਿਸੇ ਦਾ ਪੁੱਤ ਮਾਰਿਆ ਗਿਆ, ਉਹ ਵੀ ਉਹ ਜਿਹੜਾ ਦੁਨੀਆ ਭਰ ਦੇ ਵਿੱਚ ਉਹਦਾ ਨਾਂ ਕਮਾਈ ਬੈਠਾ ਸੀ। ਹੁਣ ਜਦੋਂ ਇਹ ਕੈਨੇਡੀਅਨ ਸਿਟੀਜ਼ਨ ਹੈ, ਠੀਕ ਹੈ, ਉੱਥੋਂ ਛੱਡ ਕੇ ਮਾਨ ਸਾਹਿਬ ਦੇ ਟੱਚ ਦੇ ਵਿੱਚ ਪਹਿਲਾਂ ਸੀ, ਮਾਨ ਸਾਹਿਬ ਦੇ ਨਾਲ ਜੋ ਭਗਵੰਤ ਸਿੰਘ ਮਾਨ ਦੇ ਨਾਲ ਆ ਗਿਆ, ਇਹੀ ਬਲਤੇਜ ਸਿੰਘ ਪੰਨੂ ਕੈਨੇਡਾ ਬੈਠਾ ਪੰਜਾਬ ਦੀ ਚਿੰਤਾ ਕਰਦਾ ਹੁੰਦਾ ਸੀ। ਇਹੀ ਬਲਤੇਜ ਸਿੰਘ ਪੰਨੂ ਆ ਕੇ ਪੰਜਾਬ ਦਾ ਵੈਰੀ ਬਣ ਗਿਆ। ਉਹ ਉਹ ਚੀਜ਼ਾਂ ਕੀਤੀਆਂ, ਮੀਡੀਆ ਤੇ ਥੋੜੇ ਹਮਲੇ ਕੀਤੇ ਇਸ ਬੰਦੇ ਨੇ, ਇਹਦਾ ਪੇਜ ਬੰਦ ਕਰ ਦਿਓ, ਇਹਦਾ ਚੈਨਲ ਬੰਦ ਕਰ ਦਿਓ, ਇਹਨੂੰ ਆਹ ਕਰ ਦਿਓ, ਇਹਨੂੰ ਆਹ ਕਰ ਦਿਓ। ਉਹ ਕਹਿੰਦੇ ਨੇ ਵੀ ਕੁਦਰਤ ਜਿਹੜੀ ਹੈ ਨਾ, ਕੁਦਰਤ, ਠੀਕ ਹੈ, ਉਹ ਦੇਰ ਦੇਰ ਜ਼ਰੂਰ ਹੈ, ਹਨੇਰ ਨਹੀਂ ਹੈਗਾ, ਉਹ ਫੈਸਲਾ ਕਰ ਲੈਂਦੀ ਹੈ। ਹੁਣ ਆਂਹਦੇ ਬਲਤੇਜ ਪੰਨੂ ਦੀ ਸਿਕਿਉਰਿਟੀ ਹਟਾ ਦਿੱਤੀ ਗਈ, ਠੀਕ ਹੈ, ਸਿਕਿਉਰਿਟੀ ਹਟਾਤੀ, ਉਹੋ ਜਿਹਾ ਹੀ ਬਣ ਗਿਆ। ਵੇਂਹਦੇ ਜਾਇਓ, ਇਹ ਮੇਰੇ ਖਿਆਲ 'ਚ ਬਹੁਤ ਛੇਤੀ ਜਹਾਜ਼ ਦੀ ਬਾਰੀ ਨੂੰ ਹੱਥ ਪਾ ਕੇ ਭੱਜੂਗਾ। ਜੇ ਤਾਂ ਇਹਦੇ ਪਿੱਛੇ ਵੀ ਕੋਈ ਸਿਆਸਤ ਹੋਈ, ਮੈਂ ਤੁਹਾਨੂੰ ਅੱਗੇ ਇੱਕ ਦਿਨ ਪਹਿਲਾਂ ਕਿਹਾ ਸੀ, ਹੋ ਸਕਦਾ ਭਗਵੰਤ ਮਾਨ ਨੂੰ ਵੀ ਇੰਨਾ ਦਰਕਿਨਾਰ ਕਰਨ ਦੇ ਪਿੱਛੇ ਇੱਕ ਬਹੁਤ ਵੱਡੀ ਆਮ ਆਦਮੀ ਪਾਰਟੀ ਦੀ ਸਿਆਸਤ ਹੋਰ ਹੋਵੇ। ਠੀਕ ਹੈ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਪਤਾ ਕਿਰਕਰੀ ਬਹੁਤ ਹੋ ਗਈ, ਲੋਕ ਨੇੜੇ ਨਹੀਂ ਲੱਗਣ ਦਿੰਦੇ, ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇਸ ਕਰਕੇ ਹੋ ਸਕਦਾ ਕਿ ਉਹ, ਮੈਂ ਨਾ ਸੋਚਦਾ ਹੁੰਦਾ ਕਿ ਕੇਜਰੀਵਾਲ ਜਿਹੜਾ ਨਾ, ਉਹ ਮੈਂ ਕਹਿੰਦਾ ਬਹੁਤ ਜ਼ਹਿਰੀਲਾ ਸੱਪ ਹੈ ਉਹ ਸਿਆਸਤ ਦਾ। ਠੀਕ ਹੈ, ਉਹਦੇ ਕੋਲ ਇੱਕੋ ਡੰਗ ਨਹੀਂ ਹੈਗਾ, ਉਹਦੇ ਕੋਲ ਬਹੁਤ ਡੰਗ ਹੈ ਮਾਰਨ ਵਾਸਤੇ। ਡੰਗ ਕਿਹੜੇ? ਲੋਕਾਂ ਨੂੰ ਹਿਪਨੋਟਾਈਜ਼ ਕਰਨ ਵਾਸਤੇ ਕਿ ਲੋਕਾਂ ਨੂੰ ਕਿਹੜੇ ਤਰੀਕੇ ਦੁਬਾਰਾ ਆਪਣੇ ਵਲ ਦੇ ਵਿੱਚ ਲੈਣਾ। ਠੀਕ ਹੈ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਕੋਈ ਗੱਲ ਨਹੀਂ, ਆਉਣ ਦੇ ਮੱਛਰ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਵੀ ਹੋ ਸਕਦਾ ਇੱਕ ਬਹੁਤ ਵੱਡੀ ਚਾਲ ਇਸ ਗੱਲ ਦੇ ਪਿੱਛੇ ਹੋਵੇ ਕਿ ਭਗਵੰਤ ਮਾਨ ਨੂੰ ਐਂ ਕਰੋ, ਅਣਦੇਖਿਆ ਜਿਹਾ ਕਰਕੇ ਲੋਕਾਂ ਨੂੰ ਵਿਖਾ ਦਿਓ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਹਮਦਰਦੀ ਹੈ, ਸਿੰਪਥੀ ਹੈ, ਉਹ ਭਗਵੰਤ ਮਾਨ ਦੇ ਹੱਕ ਦੇ ਵਿੱਚ ਆ ਜਾਊਗੀ ਤੇ ਭਗਵੰਤ ਮਾਨ ਨੂੰ ਕਹਿ ਦਿਆਂਗੇ ਵੀ ਤੂੰ ਵਨ ਮੈਨ ਆਰਮੀ ਬਣ ਕੇ ਲੜ ਲਾ ਦੁਬਾਰਾ ਫੇਰ। ਠੀਕ ਹੈ ਨਾ? ਆ ਰਿਹਾ ਸੀ। ਇਹ ਗੱਲ ਹੋ ਗਈ ਬਲਤੇਜ ਪੰਨੂ ਹੋਰਾਂ ਨੂੰ ਹਟਾਉਣ ਦੀ, ਕਿਉਂਕਿ ਉਹਨਾਂ ਨੂੰ ਹਟਾ ਦਿੱਤਾ ਗਿਆ। ਭਗਵੰਤ ਮਾਨ ਨੂੰ ਜਿਹੜਾ, ਕਿਉਂਕਿ ਵੈਭਵ ਕੁਮਾਰ ਵਰਗੇ ਜਿਹੜੇ ਆ ਗਏ ਆ ਨਾ, ਉਹ ਕਹਿੰਦੇ ਉਹਨਾਂ ਨੇ ਪੂਰੇ ਤਰ੍ਹਾਂ ਦੇ ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਖੁੰਝ ਗਈ ਕੇਜਰੀਵਾਲ ਕੋਲੋਂ। ਪਰ ਉਹ ਕਹਿੰਦੇ ਵੀ ਜਿਹਨੂੰ ਖੰਡ ਖੀਰ ਖਾਣ ਦੀ ਆਦਤ ਪੈ ਜੇ ਨਾ, ਉਹਨੂੰ ਫਿਰ ਅਚਾਰ ਨਾਲ ਤੇ ਗੰਢੇ ਨਾਲ ਚੰਗੀਆਂ ਨਹੀਂ ਲੱਗਦੀਆਂ।
ਨਹੀਂ ਲੱਗਦੀਆਂ।
ਠੀਕ ਹੈ। ਹੁਣ ਉਹ ਖੰਡ ਖੀਰ ਸਿਆਸਤ ਦਾ ਉਹਨੇ ਖਾ ਲਿਆ ਲਗਾਤਾਰ ਤਿੰਨ ਵਾਰੀ ਮੁੱਖ ਮੰਤਰੀ ਦਿੱਲੀ ਬਣ ਕੇ। ਹੁਣ ਉਹਨੂੰ ਲੱਗਦਾ ਕਿ ਮੈਂ ਬੇਸ਼ੱਕ ਕੁਰਸੀ ਤੇ ਨਾ ਬੈਠਾਂ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਬਣ ਨਹੀਂ ਸਕਦਾ, ਪਰ ਮੈਂ ਕਾਬਜ ਜ਼ਰੂਰ ਰਹਾਂ ਜਿੱਥੇ ਮੁੱਖ ਮੰਤਰੀ ਦਾ ਅਸੀਂ ਅਹੁਦੇਦਾਰ ਹੈਗੇ, ਦਾਅਵੇਦਾਰ ਹੈਗੇ ਹਾਂ। ਕਾਬਜ ਤਾਂ ਹੁਣ ਹੋ ਸਕਦਾ ਵੀ ਆਤਿਸ਼ੀ ਦੇ ਬਰਾਬਰ ਵੀ ਲੁਕਵੀਂ ਕੁਰਸੀ ਡਾਹੁੰਦਾ ਹੋਵੇ ਕਿਤੇ ਨਾ ਕਿਤੇ ਉਹ। ਠੀਕ ਹੈ, ਹਰਾ ਪੈਨ ਨਹੀਂ ਚਲਾ ਸਕਦਾ, ਸਾਈਨ ਨਹੀਂ ਕਰ ਸਕਦਾ, ਹੋ ਸਕਦਾ ਕਿਤੇ ਕੁਰਸੀ ਡਾਹ ਕੇ ਬਹਿੰਦਾ, ਉਹ ਸਵਾਦ ਤਾਂ ਲੈਂਦਾ ਹੀ ਹੋਵੇ ਉਸ ਚੀਜ਼ ਦਾ। ਮੈਂ ਕਹਿੰਦਾ ਕਿ ਬਲਤੇਜ ਪੰਨੂ ਵਰਗੇ ਹਟਾ ਤੇ ਉਸ ਤੋਂ ਬਾਅਦ ਗੱਲ ਆਪਾਂ ਅਕਸਰ ਚਰਚਾ ਕਰਦੇ ਹੁੰਦੇ ਸੀ ਵੀ ਦਿੱਲੀ ਵਾਲੇ ਜਿਹੜੇ ਨਾ ਸਕੇ ਨਹੀਂ ਕਿਸੇ ਦੇ, ਪਰ ਇੰਨੀ ਦਖਲਅੰਦਾਜ਼ੀ ਦਿੱਲੀ ਨੇ ਕਦੇ ਨਹੀਂ ਕੀਤੀ। ਅਕਾਲੀ ਦਲ ਦਾ ਵੀ ਜਿਹੜਾ ਸੀ ਗੱਠਜੋੜ, ਉਹ ਭਾਜਪਾ ਦੇ ਨਾਲ ਰਿਹਾ, ਪਰ ਮੈਂ ਕਹਿੰਦਾ ਮੈਨੂੰ ਨਹੀਂ ਲੱਗਦਾ ਕਿ ਕਦੇ ਬਾਦਲਾਂ ਦੇ ਉੱਪਰ ਆ ਕੇ ਇੰਨੀ ਵੱਡੀ ਤਾਨਾਸ਼ਾਹੀ ਜਿਹੜੀ ਆ ਉਹ ਭਾਜਪਾ ਨੇ ਵਿਖਾਈ ਹੋਊ ਪੰਜਾਬ ਦੇ ਵਿੱਚ। ਕਾਂਗਰਸ ਹਾਈ ਕਮਾਂਡ ਦੇ ਥੱਲੇ, ਦਿੱਲੀ ਤੋਂ ਥੱਲੇ ਕਾਂਗਰਸ ਦੀਆਂ ਸਰਕਾਰਾਂ ਬਣੀਆਂ। ਮੈਨੂੰ ਨਹੀਂ ਲੱਗਦਾ, ਇੱਕ 84 ਨੂੰ ਛੱਡ ਦਈਏ, ਕਿਉਂਕਿ 84 ਵੇਲੇ ਹਾਲਾਤ ਹੀ ਉਹੋ ਜਿਹੇ ਬਣਾਤੇ ਕਿ ਪਤਾ ਨਹੀਂ ਕੀ ਕਾਲਾ ਸਮਾਂ ਉਹ ਕਿਉਂ ਆਇਆ, ਕਿਵੇਂ ਆਇਆ, ਹਨਾ, ਕੀ ਰੱਬ ਨੂੰ ਮਨਜ਼ੂਰ ਸੀ। ਨਹੀਂ ਤਾਂ ਕਦੇ ਨਹੀਂ ਲੱਗਦਾ ਕਿ ਜਿਹੜੀਆਂ ਚੀਜ਼ਾਂ ਹੁਣ ਚੱਲੀ ਜਾਂਦੀਆਂ, ਪੰਚਾਇਤੀ ਚੋਣਾਂ ਕੋਈ ਬਾਹਲੀ ਵੱਡੀ ਗੱਲ, ਘਰੇਲੂ ਚੋਣਾਂ ਹੁੰਦੀਆਂ, ਆਪਾਂ ਪਹਿਲੇ ਵੀ ਗੱਲ ਕੀਤੀ।
ਨਾਰਮਲ ਚੋਣ ਹੈ।
ਇਹਦੇ ਵਿੱਚ ਐਮਐਲਏ ਨੇ ਜਾ ਕੇ ਗੁੰਡਾਗਰਦੀ ਕਰਨੀ, ਮੰਤਰੀਆਂ ਨੇ ਗੁੰਡਾਗਰਦੀ ਕਰਨੀ, ਠੀਕ ਹੈ, ਕਾਗਜ਼ ਪਾੜ ਦਿਓ, ਇਹ ਰੱਦ ਕਰ ਦਿਓ, ਇਹ ਠੀਕ ਹੈ, ਇਹ ਗੱਲਾਂ ਥੋੜ੍ਹੋ ਆ ਕੋਈ। ਲੋਕ ਅੱਕ ਗਏ ਨਾ। ਮੈਂ ਕਹਿੰਦਾ ਕਿ ਆਪਾਂ ਨਾ ਆਪਣੇ ਕੋਲ ਨਾਂ ਨਿਕਲ ਕੇ ਆਉਂਦਾ ਹੁੰਦਾ ਸੀਗਾ, ਕਿਉਂਕਿ ਖਬਰਾਂ ਹੀ ਹੈ ਜਿਹੜੀਆਂ ਸਾਰੀਆਂ ਨਿਕਲ ਕੇ ਆ ਰਹੀਆਂ, ਖਬਰਾਂ ਹੀ ਹੈ ਇਹ। ਉਹੀ ਖਬਰਾਂ ਆਪਾਂ ਬਿਆਨ ਕਰ ਰਹੇ ਲੋਕਾਂ ਨਾਲ ਸਾਂਝੀਆਂ, ਕਿਉਂਕਿ ਜਰੀਆ ਆਪਾਂ ਇੱਕ ਸਾਰੇ ਹਨਾ ਲੋਕਾਂ ਤੱਕ ਗੱਲ ਪਹੁੰਚਾਉਣ ਦਾ। ਵੀ ਕੁਲਤਾਰ ਸਿੰਘ ਸੰਧਵਾਂ ਦੀ ਸਿਕਿਉਰਿਟੀ ਵਧਾਤੀ, ਅਮਨ ਅਰੋੜਾ, ਹਰਪਾਲ ਚੀਮਾ, ਉਹ ਡਿਪਟੀ ਸੀਐਮ ਬਣ ਸਕਦੇ ਆ। ਹੁਣ ਕੱਲ੍ਹ ਦੀ ਇੱਕ ਨਵੀਂ ਗੱਲ ਹੋਰ ਨਿਕਲ ਕੇ ਆ ਰਹੀ ਹੈ ਕਿ ਹੋ ਸਕਦਾ ਹੈ ਕੁਲਤਾਰ ਸਿੰਘ ਸੰਧਵਾਂ ਕੋਲੋਂ ਜਿਹੜਾ ਅਹੁਦਾ ਹੈ ਨਾ ਸਪੀਕਰ ਦਾ, ਵਿਧਾਨ ਸਭਾ ਸਪੀਕਰ ਦਾ, ਉਹ ਵੀ ਖੋਹ ਲਿਆ ਜਾਵੇ। ਜੇ ਗਿੱਦੜਬਾਹਾ ਹਲਕੇ ਦੇ ਵਿੱਚ ਵੇਖ ਲਓ, ਜਿਹੜੇ ਪੁਰਾਣੇ ਬੰਦੇ ਸੀ, ਨਾਲੇ ਹਾਲਾਂਕਿ ਪ੍ਰਿਤਪਾਲ ਸ਼ਰਮਾ ਵਰਗੇ ਐਡਵੋਕੇਟ ਬੰਦੇ, ਠੀਕ ਹੈ, ਕਿੰਨੇ ਕੁ ਫਰਕ ਨਾਲ ਹਾਰਿਆ ਸੀਗਾ ਉਹ?
ਥੋੜ੍ਹਾ ਫਰਕ ਸੀ ਉਹਨਾਂ ਦਾ।
ਆਪਸ ਚ ਤਿੰਨਾਂ ਦਾ 12 12, 13 1300 ਦਾ ਫਰਕ ਹੀ ਸੀਗਾ। ਹੁਣ ਉਹਨਾਂ ਨੂੰ ਸਾਰਿਆਂ ਨੂੰ ਸਾਰਾ ਹਲਕਾ ਪਿੱਟੀ ਜਾਂਦਾ, ਜਿਵੇਂ ਡਿੰਪੀ ਢਿੱਲੋਂ ਨੇ ਕਹਿੰਦੇ ਵੀ ਚੋਣ ਨਿਸ਼ਾਨ ਵੀ ਅਲਾਟ ਹੋ ਗਏ ਸੀਗੇ ਸਰਪੰਚੀ ਵਾਲੇ, ਪੰਚੀ ਵਾਲੇ, ਤੇ ਉਹ ਕੈਂਸਲ ਕਰਾਤੇ। ਤੇ ਉੱਥੇ ਦੇਖੋ, ਉੱਥੇ ਰਾਜੇ ਵੜਿੰਗ ਵਰਗੇ, ਇੱਕ ਤਾਂ ਮੈਂ ਦੇਖਦਾ ਹੁੰਦਾ ਵੀ ਰਾਜਾ ਵੜਿੰਗ ਹੋ ਗਿਆ, ਡਿੰਪੀ ਢਿੱਲੋਂ ਹੋ ਗਿਆ, ਜਾਂ ਕਈ ਹੋਰ ਲੀਡਰ ਵੀ ਹੈਗੇ ਆ, ਮੈਂ ਇਕੱਲੇ ਗਿੱਦੜਬਾਹੇ ਦੀ ਗੱਲ ਨਹੀਂ ਕਰਦਾ, ਹੋਰ ਪੰਜਾਬ ਦੇ ਵਿੱਚ ਵੀ।
ਇਹੋ ਜਿਹੇ ਲੀਡਰ ਹੈਗੇ ਆ ਜਿਹੜੇ ਜਦੋਂ ਇਲੈਕਸ਼ਨ ਨੇੜੇ ਆ ਜਾਂਦਾ ਨਾ, ਤੇ ਉਹ ਦੂਜਾ ਖੰਭਾਂ ਵਾਲੇ ਕੀੜੇ ਨਹੀਂ ਨਿਕਲਦੇ ਹੁੰਦੇ ਮੀਂਹ ਪਏ ਤੋਂ?
ਮੀਂਹ ਪਏ ਤੋਂ।
ਇਹ ਉਦੋਂ ਹਲਕਿਆਂ ਦੇ ਵਿੱਚ ਬੜੇ ਤਕੜੇ ਆਏ, ਮਤਲਬ ਨਿਕਲਦੇ ਆ ਪੂਰੇ ਤਾਮ ਝਾਮ ਨਾਲ।
ਐਂ ਲੱਗਦਾ ਵੀ ਬਸ ਇਹੀ ਬੰਦੇ ਆ, ਹੋਰ ਕੋਈ
ਇਹੀ ਬੰਦੇ ਆ, ਹੋਰ ਬੰਦਾ ਹੀ ਨਹੀਂ ਰਹਿ ਗਿਆ ਸਿਆਸਤ ਦੇ ਵਿੱਚ। ਫਿਰ ਇਹ ਪ੍ਰਚਾਰ ਇਹੋ ਜਿਹੇ ਕਰਨਗੇ ਇੱਕ ਦੂਜੇ ਦੇ ਖਿਲਾਫ, ਜੇ ਤੂੰ ਪਿਓ ਦਾ ਹੋਇਆ ਤਾਂ ਤੂੰ ਮੈਨੂੰ ਐਂ ਕਰਕੇ ਦਿਖਾਈਂ, ਇੱਥੋਂ ਤੱਕ ਜਾਂਦੇ ਆ ਇੱਕ ਦੂਜੇ ਦੇ।
ਭੜਕਾਊ ਪ੍ਰਚਾਰ ਹੁੰਦਾ।
ਮੈਂ ਕਹਿੰਦਾ ਰਾਜੇ ਹੋਰੇ ਤੇ ਡਿੰਪੀ ਹੋਰੇ ਤਾਂ ਅਕਸਰ ਹੀ ਜਾਂਦੇ ਆ, ਠੀਕ ਹੈ। ਰਾਜਾ ਤਾਂ ਕਹਿ ਚੁੱਕਿਆ, ਕੱਲ੍ਹ ਹੀ ਆਖੀ ਜਾਂਦਾ ਸੀ, ਐਸਡੀਐਮ ਨੂੰ ਵੀ ਆਖੀ ਜਾਂਦਾ ਸੀ, ਉੱਥੇ ਧਰਨਾ ਲਾਈ ਬੈਠਾ ਰਾਜਾ ਵੜਿੰਗ, ਕਹਿੰਦਾ ਜੇ ਪਿਓ ਦਾ ਹੋਇਆ ਤਾਂ ਆਈਂ ਇੱਥੇ। ਉਹੀ ਗੱਲ ਉਹਨੇ ਮੁੜ ਕੇ ਡਿੰਪੀ ਢਿੱਲੋਂ ਬਾਰੇ ਵੀ ਆਖੀ, ਮੈਂ ਲੜੂੰਗਾ ਇਲੈਕਸ਼ਨਾਂ ਦਾ, ਬਾਈ ਇਲੈਕਸ਼ਨ ਮੈਂ ਲੜੂੰਗਾ, ਜੇ ਪਿਓ ਦਾ ਹੋਇਆ ਤਾਂ ਤੂੰ ਐਂ ਕਰਕੇ ਦਿਖਾਈਂ, ਠੀਕ ਹੈ। ਦੇਖੋ, ਇਹ ਗੱਲਾਂ ਨਹੀਂ ਹੁੰਦੀਆਂ। ਪਿਓ ਦਾ ਹੈਗਾ ਨਹੀਂ ਹੈਗਾ, ਇਹ ਕਿਹੜੀਆਂ ਗੱਲਾਂ, ਇਹ ਕੀ ਮਾਇਨੇ ਰੱਖਦੀਆਂ?
ਇਹ ਨਾਰਮਲ ਗੱਲਾਂ।
ਤੁਸੀਂ ਇਹਨਾਂ ਗੱਲਾਂ ਤੇ ਜਾਣਾ, ਕਿਸੇ ਦੇ ਡੀਐਨਏ ਤੇ ਜਾਣਾ, ਤੁਸੀਂ ਸਿਆਸਤ ਹੈ, ਸਿਆਸਤ ਯਾਰ ਲੋਕਾਂ ਦੀ ਖਾਤਰ ਰਾਜਨੀਤੀ ਕਰਕੇ ਵਿਖਾਓ ਨਾ। ਹੁਣ ਮੈਂ ਗੱਲ ਇਹ ਕਿਉਂ ਛੇੜੀ, ਗਿੱਦੜਬਾਹਾ ਵਿੱਚ ਕਿਉਂ ਆ ਗਿਆ? ਕਿਉਂਕਿ ਡਿੰਪੀ ਢਿੱਲੋਂ ਜਿਹੜਾ ਨਾ, ਬੇਸ਼ੱਕ ਵਾਇਆ ਭਗਵੰਤ ਮਾਨ ਸ਼ਾਮਲ ਹੋਇਆ ਆਮ ਆਦਮੀ ਪਾਰਟੀ 'ਚ, ਪਰ कहीं पे निगाहें कहीं पे निशाना, ਡਿੰਪੀ ਦਾ ਨਿਸ਼ਾਨਾ ਕੁਝ ਹੋਰ ਹੈ। ਕਿਉਂਕਿ ਮੇਰੇ ਕਿਸੇ ਪਰਸਨਲ ਕੰਮ ਦੇ ਮਾਮਲੇ ਦੇ ਵਿੱਚ ਡਿੰਪੀ ਨਾਲ ਮੇਰੀਆਂ ਮੁਲਾਕਾਤਾਂ ਹੋਈਆਂ ਤੇ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੇ ਪਿੱਛੇ ਅਕਾਲੀ ਦਲ ਦੇ ਦੋ ਇਲੈਕਸ਼ਨ ਡਿੰਪੀ ਨੇ ਲੜੇ ਆ ਨਾ, ਉਹਨਾਂ ਦੋ ਇਲੈਕਸ਼ਨਾਂ ਦੇ ਵਿੱਚ ਘੱਟੋ ਘੱਟ 50 ਤੋਂ 60 ਕਰੋੜ ਰੁਪਈਆ ਡਿੰਪੀ ਦੀ ਆਪਦੀ ਜ਼ੁਬਾਨੀ ਉਹ ਲਾ ਕੇ ਬਰਬਾਦ ਕਰ ਚੁੱਕਿਆ। ਕਾਰੋਬਾਰੀ ਬੰਦਾ, ਬੱਸਾਂ ਚਲਾ ਕੇ ਚਵਾਨੀ ਚਵਾਨੀ ਦਾ ਹਿਸਾਬ ਕਰਨਾ ਤੇ ਇੱਕ ਪਾਸੇ ਇੱਕੋ ਇਲੈਕਸ਼ਨ ਦੇ ਵਿੱਚ 25, 30, 35 ਕਰੋੜ ਉੱਡ ਜਾਣਾ, ਠੀਕ ਹੈ, ਤੇ ਬਹੁਤ ਵੱਡੇ ਘਾਟੇ ਹੁੰਦੇ ਆ।
ਬਹੁਤ ਵੱਡੇ।
ਇੱਕ ਤਾਂ ਇਹ ਹੈ ਕਿ ਟਰਾਂਸਪੋਰਟ ਦਾ ਕੰਮ ਹੈ, ਉਹ ਮਜਬੂਰੀ ਬਸ ਆਉਣਾ ਪਿਆ ਉਹਨੂੰ। ਹੁਣ ਕੱਲਾ ਇਹ ਮਜਬੂਰੀ ਬਸ ਨਹੀਂ, ਟਰਾਂਸਪੋਰਟਾਂ ਦਾ ਵੈਸੇ ਵੀ ਜਿਹੜਾ ਜੋ ਲੈਣ ਦੇਣ ਇੱਥੇ ਚੱਲਦਾ, ਵੈਸੇ ਵੀ ਦੇ ਕੇ ਚੱਲ ਪੈਂਦੀਆਂ ਵੀ ਤੁਸੀਂ ਆਪਦਾ 5, 10, 15% ਚੱਕੋ ਯਾਰ, ਚੱਲੀ ਜਾਣ ਦਿਓ, ਐਂ ਵੀ ਚੱਲ ਜਾਂਦੀਆਂ, ਸ਼ਾਮਲ ਹੋਣਾ ਜ਼ਰੂਰੀ ਨਹੀਂ ਸੀ। ਪਰ ਡਿੰਪੀ ਢਿੱਲੋਂ ਦਾ ਨਿਸ਼ਾਨਾ ਜਿਹੜਾ ਮੈਨੂੰ ਲੱਗਦਾ ਨਾ, ਜਿਵੇਂ ਅੱਜ ਮੈਂ ਇੱਕ ਦੇਖ ਰਿਹਾ ਸੀ ਹੁਣੇ ਹੁਣੇ ਡਿੰਪੀ ਢਿੱਲੋਂ ਦੀ ਸਪੀਚ, ਉਹ ਕਹਿ ਰਿਹਾ ਸੀ ਕਿ ਕਹਿੰਦਾ ਜਿਹੜੇ ਹੁਣ ਇਹਨਾਂ ਦੀ ਗੱਲ ਕਰ ਰਿਹਾ ਹੈ ਕੌਣੀ ਵਰਗਿਆਂ ਦੀ, ਵੀ ਕਹਿੰਦਾ ਇਹ ਬੰਦੇ ਜਿਹੜੇ ਸੀ ਨਾ ਕਾਂਗਰਸ ਨਾਲ ਰਲ ਕੇ ਚੱਲਦੇ ਸੀ। ਉੱਥੋਂ ਮੈਨੂੰ ਲੱਗਿਆ ਕਿ ਡਿੰਪੀ ਢਿੱਲੋਂ ਨੂੰ ਲੱਗਦਾ ਕਿ ਭਗਵੰਤ ਮਾਨ ਵੀ ਪਿੱਛੇ ਕੀਤਾ ਜਾ ਰਿਹਾ, ਕੁਲਤਾਰ ਸਿੰਘ ਸੰਧਵਾਂ ਵੀ ਹੋ ਸਕਦਾ ਪਿੱਛੇ ਕੀਤਾ ਜਾਵੇ। ਜੇ ਉਹ ਕੀਤੇ ਜਾਣਗੇ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਨੂੰ ਕਿਉਂ ਪਿੱਛੇ ਕਰਨ ਦੀਆਂ ਗੱਲਾਂ ਚੱਲ ਰਹੀਆਂ? ਕਹਿੰਦੇ ਕੁਲਤਾਰ ਸਿੰਘ ਸੰਧਵਾਂ ਐਮਐਲਏ ਵਿਧਾਇਕਾਂ ਦਾ ਇੱਕ ਵੱਖਰਾ ਧੜਾ ਤਿਆਰ ਕਰੀ ਬੈਠਾ ਸੀ ਤੇ ਦਿੱਲੀ ਨੂੰ ਕਦੇ ਨਹੀਂ ਪਸੰਦ ਕਿ ਪੰਜਾਬ ਦੇ ਵਿੱਚ ਸਾਡੇ ਥੱਲੇ ਚੱਲਣ ਵਾਲਾ ਕੋਈ ਬੰਦਾ ਧੜਾ ਬਣਾ ਕੇ ਬੈਠੇ, ਜਿਹਦੇ ਕੋਲ 2, 4, 5 ਵਿਧਾਇਕ ਵੀ ਜਿਹਦੇ ਪਿੱਛੇ ਬੋਲਦੇ ਹੋਣ।
ਬੋਲਦੇ ਹੋਣ।
ਫਿਰ ਜੇ ਕੁਲਤਾਰ ਸੰਧਵਾਂ ਤੇ ਇਹ ਗੱਲ ਲਾਗੂ ਹੋਊਗੀ, ਫਿਰ ਇਹ ਗੱਲ ਜਿਹੜੀ ਹੈਗੀ ਆ ਅਮਨ ਅਰੋੜਾ ਤੇ ਹਰਪਾਲ ਚੀਮੇ ਤੇ ਵੀ ਲਾਗੂ ਹੋਊਗੀ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੀ ਆਪਸ 'ਚ ਤਿੰਨਾਂ ਦੀ ਗੱਲ ਹੁੰਦੀ ਹੋਊ ਨਾ ਕਿ ਜੇ ਬਣਾਇਆ ਗਿਆ ਤਾਂ ਕੌਣ ਸੀਐਮ ਬਣੂ ਤੇ ਕੌਣ ਡਿਪਟੀ ਸੀਐਮ ਬਣੂਗਾ। ਮੈਂ ਕਹਿੰਦਾ ਕਿ ਉਹਨਾਂ ਚੀਜ਼ਾਂ ਦਾ ਫਾਇਦਾ ਉਠਾ ਕੇ ਮੈਨੂੰ ਲੱਗਦਾ ਕਿ ਡਿੰਪੀ ਢਿੱਲੋਂ ਸੋਚਦਾ ਕਿ ਆਮ ਆਦਮੀ ਪਾਰਟੀ ਦੇ ਵਰਕਰ, ਕਿਉਂਕਿ ਸਾਰਾ ਗਿੱਦੜਬਾਹਾ ਹਲਕਾ ਰੌਲਾ ਪਾਈ ਜਾਂਦਾ ਕਿ ਅਸੀਂ ਜਿਹੜੀ ਮਤਲਬ ਕਹਿੰਦੇ ਵੀ ਕਿਸੇ ਦਰਵੇਸ਼ ਨੂੰ ਵੋਟ ਪਾ ਦਿਆਂਗੇ, ਜਿਹਨੂੰ ਦਰਵੇਸ਼ ਆਪਾਂ ਤੁਹਾਨੂੰ ਪਤਾ ਕਿਹਨੂੰ ਕਹਿੰਦੇ, ਦਰਵੇਸ਼ ਉੱਠ ਖੜੇ ਉਹਨੂੰ ਵੋਟ ਪਾ ਦਿਆਂਗੇ ਕਹਿੰਦੇ, ਪਰ ਡਿੰਪੀ ਢਿੱਲੋਂ ਨੂੰ ਵੋਟ ਨਹੀਂ ਪਾਉਂਦੇ, ਹਨਾ ਨਾ। ਉਹ ਜਿਹੜੀ ਕਹਿੰਦੇ ਐਂ ਕਰਕੇ ਉਹਨੂੰ ਲੱਗਿਆ ਵੀ ਇੱਕ ਹੱਥ ਤੇ ਰੋਟੀ ਸੀ ਤੇ ਭੁੱਖ ਲੱਗੀ ਸੀ ਜ਼ਿਆਦੇ, ਉਹ ਵਰਤਾਉਣ ਵਾਲਾ ਦੁਬਾਰੇ ਆ ਗਿਆ, ਉਹਨੇ ਜਿਹੜਾ ਹੱਥ ਵਾਲੀ ਪਿੱਛੇ ਕਰ ਲਈ, ਹੱਥ ਕਰਤਾ।
ਉਹ ਲੈ ਗਿਆ, ਦਰਵੇਸ਼ ਹੀ ਲੈ ਗਿਆ।
ਉਹ ਵਰਤਾਵਾ ਗਾਂਹ ਲੰਘ ਗਿਆ ਹੋਇਆ ਤਾਂ ਹੱਥ ਤੇ ਰੱਖੇ ਹੋਏ, ਪਿਛਲੀ ਦਰਵੇਸ਼ ਲੈ ਗਿਆ ਚੁੱਕ ਕੇ, ਉਹ ਜਾ ਕੇ ਦੋਨਾਂ ਹੱਥਾਂ 'ਚ ਹੀ ਹੈ ਨਹੀਂ।
ਡਿੰਪੀ ਨੇ ਕੰਮ ਤਾਂ ਕਰ ਲਿਆ, ਉਹ ਡਿਸੀਜਨ ਲੈ ਲਿਆ ਗਲਤ ਆਪਦੀ ਪਾਰਟੀ ਛੱਡ ਕੇ। ਮੈਂ ਇੱਕ ਗੱਲ ਕਹਿਣਾ ਹੁੰਦਾ, ਕਹਿਣਾ ਕਿ ਡਿੰਪੀ ਢਿੱਲੋਂ ਸਿਆਸਤਦਾਨ ਹੈ ਹੀ ਨਹੀਂਗਾ। ਡਿੰਪੀ ਢਿੱਲੋਂ ਇੱਕ ਕਾਰੋਬਾਰੀ ਹੈ, ਕਾਰੋਬਾਰ ਬਹੁਤ ਵਧੀਆ ਤਰੀਕੇ ਨਾਲ ਚਲਾਉਣਾ ਆਉਂਦਾ। ਮੇਰੇ ਖਿਆਲ ਦੇ ਵਿੱਚ ਉਹਨੂੰ ਨਹੀਂ ਇਹਨਾਂ ਚੱਕਰਾਂ 'ਚ ਪੈਣਾ ਚਾਹੀਦਾ, ਛੱਡ ਕੇ ਨਾ ਜੋ 40, 50, 60, 70 ਕਰੋੜ ਦਾ ਨੁਕਸਾਨ ਹੋ ਗਿਆ, ਦਫਾ ਕਰੇ ਉਹਨੂੰ, ਛੱਡੇ, ਖੂਹ 'ਚ ਪਾਵੇ ਪਰੇ, ਠੀਕ ਹੈ। ਉਹਨੇ ਮੇਰੇ ਨਾਲ ਬਹੁਤ ਭੈੜੀ ਕੀਤੀ ਹੈ ਕਿਸੇ ਗੱਲੋਂ, ਪਰ ਮੈਨੂੰ ਫੇਰ ਹਮਦਰਦੀ ਆਉਂਦੀ ਹੈ ਯਾਰ ਵੀ ਕਮਾਏ ਆ ਤੁਸੀਂ ਮਸਾਂ ਹਨਾ, ਜਵਾਨੀ ਜਵਾਨੀ ਇਕੱਠੀ ਕਰਕੇ ਬੱਸਾਂ ਦੀ, ਨਾ ਉਜਾੜੋ ਯਾਰ ਤੁਸੀਂ। ਹੁਣ ਕੇਜਰੀਵਾਲ ਦੀ ਨਿਗਾਹ ਡਿੰਪੀ ਵਰਗੇ ਬੰਦਿਆਂ ਤੇ ਰਹੂਗੀ, ਕਿਉਂਕਿ ਫਰਵਰੀ ਦਾ ਇਲੈਕਸ਼ਨ ਲੜਨਾ ਦਿੱਲੀ ਵਾਲਿਆਂ ਨੇ, ਠੀਕ ਹੈ। ਡਿੰਪੀ ਨੂੰ ਰਹੂਗਾ, ਡਿੰਪੀ ਨੂੰ ਪਾਵਰਾਂ ਵੱਧ ਦਿੱਤੀਆਂ ਜਾ ਰਹੀਆਂ। ਪ੍ਰਿਤਪਾਲ ਸ਼ਰਮੇ ਹੋਰਾਂ ਦੀ, ਆਪਣੇ ਜਿਹੜੇ ਕੌਣੀ ਹੋ ਰਹੇ ਆ ਇਹਨਾਂ ਦੇ, ਪੁਰਾਣੇ ਗਰੀਬ ਘਰ ਦਾ ਸੀ ਉਹ, ਚੇਅਰਮੈਨ ਲਾਇਆ ਹੋਇਆ। ਉਹਨਾਂ ਨੇ ਮਿਹਨਤਾਂ ਕੀਤੀਆਂ, ਟੈਂਪੂ ਭਰ ਭਰ ਕੇ ਲਿਜਾਣੇ ਹਨਾ, 10-10 ਰੁਪਏ ਇਕੱਠੇ ਕਰਕੇ ਰੈਲੀਆਂ ਦੇ ਵਿੱਚ, ਇਕੱਠਾਂ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਸ਼ੁਰੂ ਹੁੰਦੀ ਸੀ, ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਦਰਕਨਾਰ ਕਰਕੇ, ਸਾਰੇ ਵਰਕਰ ਨੂੰ ਦਰਕਨਾਰ ਕਰਕੇ ਡਿੰਪੀ ਆਪਣੇ ਆਪ ਨੂੰ ਵਨ ਮੈਨ ਆਰਮੀ ਬਣਾਉਣਾ ਚਾਹੁੰਦਾ ਕੇਜਰੀਵਾਲ ਦੀ ਨਿਗਾਹ ਦੇ ਵਿੱਚ। ਪਰ ਕੇਜਰੀਵਾਲ ਇਹ ਉਹਨੂੰ ਉਹ ਮੈਂ ਤੁਹਾਨੂੰ ਦੱਸਿਆ ਕਿ ਉਹ ਸੱਪ ਹੈ, ਬਹੁਤ ਜ਼ਹਿਰੀਲੇ ਸਿਆਸਤ ਦੇ ਬਣ ਚੁੱਕੇ ਹੈ ਕੇਜਰੀਵਾਲ। ਉਹਨੂੰ ਮਤਲਬ ਇਸ ਗੱਲ ਨਾਲ ਹੈ ਕਿ ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਪੈਸਾ ਕਿੱਥੋਂ ਕਿੱਥੋਂ ਲਾਉਣਾ ਹੈ। ਕਿਉਂਕਿ ਇੱਕ ਤਾਂ ਇਹ ਗੱਲਾਂ ਨਿਕਲ ਕੇ ਖਬਰਾਂ ਚੋਂ ਆ ਰਹੀਆਂ ਕਿ ਦਿੱਲੀ ਲੌਬੀ ਜਿਹੜੀ ਹੁਣ ਜਿਵੇਂ ਉਹ ਵੈਬ ਵਰਗੇ ਹੋ ਗਏ ਜਾਂ ਹੋਰ ਉਹਦੇ ਸੱਜੇ ਖੱਬੇ ਪੀਏ ਹੋ ਗਏ ਕੇਜਰੀਵਾਲ ਦੇ, ਉਹ ਸੀਐਮਓ ਦੇ ਵਿੱਚ ਪੰਜਾਬ 'ਚ ਤਾਂ ਲਾਏ ਜਾ ਰਹੇ ਆ ਕਿ ਕਿਸੇ ਨਾ ਕਿਸੇ ਤਰੀਕੇ ਇਹ ਪੈਸਾ ਪੰਜਾਬ ਦਾ ਦਿੱਲੀ ਲੈ ਕੇ ਜਾਣਗੇ ਇਲੈਕਸ਼ਨ ਵਾਸਤੇ।
ਲੈ ਕੇ ਜਾਣਗੇ।
ਠੀਕ ਹੈ, ਕਿਉਂਕਿ ਭਗਵੰਤ ਮਾਨ, ਇਹ ਗੱਲ ਸਾਫ਼ ਹੈ, ਜਿੰਨਾ ਚਿਰ ਭਗਵੰਤ ਮਾਨ ਜਿੱਥੇ ਗਲਤ ਹੈ ਉੱਥੇ ਗਲਤ ਹੈ, ਜਿੱਥੇ ਸਹੀ ਹੈ ਉੱਥੇ ਸਹੀ ਹੈ। ਇਹ ਪਤਾ ਲੱਗਿਆ ਕਿ ਭਗਵੰਤ ਮਾਨ ਅੱਖਾਂ ਕੱਢਣ ਲੱਗ ਪਿਆ ਕਿ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਭਗਵੰਤ ਮਾਨ ਨੂੰ ਇਸ ਗੱਲ ਦਾ ਪਤਾ ਹੈ ਕਿ ਮੇਰੇ ਮੂੰਹੋਂ ਗੱਲਾਂ ਨਿਕਲੀਆਂ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਜਦੋਂ ਲੋਕ ਨਿਕਲ ਪੈਂਦੇ ਆ, ਲੋਕ ਸਿਕਿਉਰਟੀਆਂ ਸਿਕਿਉਰਟੀਆਂ ਦੀ ਪਰਵਾਹ ਨਹੀਂ ਕਰਦੇ। ਤੁਸੀਂ ਮੰਨਦੇ ਹੋ, ਸਮਝਦੇ ਹੋ ਇਸ ਗੱਲ ਨੂੰ? ਤੇ ਸਿਕਿਉਰਟੀਆਂ ਓਨਾ ਚਿਰ ਜਿੰਨਾ ਚਿਰ ਪਾਵਰ ਦੇ ਵਿੱਚੋਂ।
ਪਾਵਰ ਦੇ ਵਿੱਚ।
ਜਦੋਂ ਤੁਸੀਂ ਪਾਵਰ ਤੋਂ ਪਿੱਛੇ ਹਟੇ, ਸਿਕਿਉਰਟੀਆਂ ਖਤਮ, ਤੁਹਾਡੀਆਂ ਨਾਰਮਲ ਸਿਕਿਉਰਟੀਆਂ ਰਹਿ ਜਾਣਗੀਆਂ। ਫਿਰ ਉੱਥੇ ਉਹ ਫਿਰ ਲੋਕਾਂ ਦਾ ਇਕੱਠ ਭੀੜ ਵੱਡੀ ਹੁੰਦੀ ਹੈ, ਸਿਕਿਉਰਟੀਆਂ ਦੇ ਮਾਇਨੇ ਨਹੀਂ ਰਹਿ ਜਾਂਦੇ। ਮੇਰੇ ਖਿਆਲ 'ਚ ਭਗਵੰਤ ਮਾਨ ਨੂੰ ਕਿਤੋਂ ਨਾ ਕਿਤੋਂ ਇਹ ਡਰ ਜ਼ਰੂਰ ਹੋਊਗਾ ਕਿ 2 ਕੁ ਸਾਲ, 2.5 ਸਾਲ ਬਾਕੀ ਰਹਿ ਗਏ ਨਾ, ਤੇ ਉਹਨੂੰ ਅਹਿਸਾਸ ਹੋ ਗਿਆ ਹੋਊਗਾ ਪਿਛਲੇ 2.5 ਸਾਲ ਵਾਕਈ ਬਹੁਤ ਮਾੜੇ ਮੈਂ ਵਰਤਾਅ ਕੀਤਾ ਪੰਜਾਬ ਦੇ ਲੋਕਾਂ ਨਾਲ ਤੇ ਪੰਜਾਬ ਨਾਲ। ਮੈਂ ਪੰਜਾਬ ਦਾ ਨਹੀਂ ਬਣਿਆ ਜਿਵੇਂ ਬਣਨਾ ਚਾਹੀਦਾ ਸੀ। ਇਸ ਕਰਕੇ ਹੋ ਸਕਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹਦੇ ਗੈਰਤ ਜਾਗਦੀ ਹੋਵੇ ਤੇ ਤਾਂ ਕਰਕੇ ਦਿੱਲੀ ਵਾਲਿਆਂ ਨੂੰ ਅੱਖਾਂ ਕੱਢਦਾ ਹੋਵੇ ਭਗਵੰਤ ਮਾਨ, ਠੀਕ ਹੈ। ਪਰ ਜੇ ਉਹ ਕੱਢਦਾ ਹੈ ਨਾ, ਤਾਂ ਮੈਂ ਕਹਿੰਦਾ ਕਿ ਠੀਕ ਹੈ ਯਾਰ, ਉਹਨੂੰ ਡਾਂਗ ਪੰਜਾਬੀਆਂ ਵਾਲੀ ਫੜਨੀ ਚਾਹੀਦੀ ਹੈ, ਪਰ ਉਹ ਡਾਂਗ ਤਾਂ ਫੜੂਗਾ ਜਿਹੜੇ ਬਾਕੀ 91 ਪੰਜਾਬੀਆਂ ਨੇ ਚੁਣਿਆ, ਜੇ ਉਹ ਵੀ ਉਹਦੇ ਨਾਲ ਖੜਨਗੇ ਤਾਂ। ਠੀਕ ਹੈ, ਲੋਕਾਂ ਨੇ ਆਪਦਾ ਫਤਵਾ ਹੁਣ ਜਿਹੜਾ ਸੁਣਾਉਣਾ ਨਾ 2.5 ਸਾਲਾਂ ਬਾਅਦ, ਉਹ ਸੁਣਾ ਦੇਣਾ। ਉਹ ਕਹਿੰਦੇ ਵੀ ਜਦੋਂ ਤੁਹਾਡੇ ਕੋਲੋਂ ਕੁਝ ਇਹੋ ਜਿਹਾ ਹੋ ਜਾਂਦਾ ਨਾ ਕਿ ਲੋਕਾਂ ਨੂੰ ਲੱਗਦਾ ਕਿ ਬਹੁਤ ਗਲਤ ਹੋ ਗਿਆ, ਉਸ ਤੋਂ ਬਾਅਦ ਚਾਹੇ ਸਿਉਣੇ ਦੇ ਹੋ ਹੋ ਕੇ ਤੁਰਿਆ, ਲੋਕ ਤੁਹਾਨੂੰ ਮੂੰਹ ਨਹੀਂ ਲਾਉਂਦੇ। ਹੋ ਸਕਦਾ ਅਗਲੀ ਵਾਰ ਮੌਕਾ ਤੁਹਾਨੂੰ ਲੋਕਾਂ ਨੇ ਨਹੀਂ ਦੇਣਾ, ਜਿਵੇਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ ਹਰਿਆਣਾ ਦੇ ਵਿੱਚ ਇਹਨਾਂ ਦੀ, ਨਾਲੇ ਉੱਥੇ ਕੁਝ ਵੀ ਨਾ ਸਰਕਾਰ ਬਣਾਈ ਸੀ ਨਾ ਕੁਝ, ਪਹਿਲਾਂ ਕਦੇ ਨਹੀਂ ਵਿਚਰੇ ਹੀ ਨਹੀਂ, ਪਰ ਫਿਰ ਵੀ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ। ਹੁਣ ਇਹੋ ਜਿਹੇ ਬੰਦਿਆਂ ਨੂੰ ਕੇਜਰੀਵਾਲ ਨੇੜੇ ਲਾਊਗਾ, ਪਾਵਰਾਂ ਵੱਧ ਦੇਊਗਾ ਡਿੰਪੀ ਵਰਗਿਆਂ ਨੂੰ, ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ, ਜਿੱਥੋਂ ਤੱਕ ਖੁੰਡ ਚਰਚਾ ਜਿਹੜੀਆਂ ਗੱਲਾਂ ਬੈਠ ਕੇ ਸੁਣੀਆਂ, ਕਿ ਇਹੋ ਜਿਹੇ ਬੰਦੇ ਨੂੰ ਪਾਵਰਾਂ ਦੇਊਗਾ। ਜੋ ਪਾਵਰਾਂ ਦੇਊਗਾ ਤਾਂ ਜਿਹੜਾ ਪਿੱਛੇ 40-50 ਕਰੋੜ, 60 ਕਰੋੜ ਦਾ ਘਾਟਾ ਖਾਧਾ ਪਿਛਲੇ 2-2.5 ਸਾਲਾਂ 'ਚ, ਉਹ ਪੂਰਾ ਕਰ ਜਾਣਗੇ, ਕਿਉਂਕਿ ਉਹ ਪਾਵਰਾਂ ਆਉਂਦੀਆਂ ਉਦੋਂ ਸਭ ਪੈਸਾ ਆਪਣੇ ਆਪ ਆਪਣੇ ਆਪ ਆਉਂਦਾ।
ਸਭ ਕੁਝ ਕਰਦਾ।
ਬਹੁਤ ਥਾਵਾਂ ਹੁੰਦੀਆਂ ਪੈਸਾ ਕਮਾਉਣ ਵਾਲੀਆਂ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਡਿਊਟੀ ਡਿੰਪੀ ਵਰਗਿਆਂ ਦੀ ਇਹ ਲਾਈ ਜਾ ਸਕਦੀ ਹੈ ਕਿ ਦਿੱਲੀ ਇਲੈਕਸ਼ਨ ਵਾਸਤੇ ਕੱਢੋ ਜੀ 100 ਕਰੋੜ, 200 ਕਰੋੜ, 400 ਕਰੋੜ ਕੱਢੋ, ਜਿੱਥੋਂ ਮਰਜ਼ੀ ਲਿਆਓ ਕੱਢ ਕੇ, ਹਨਾ। ਤੇ ਜਦੋਂ ਪਾਵਰਾਂ ਹੋਣ ਤੇ ਫਿਰ ਤੁਹਾਨੂੰ ਪਤਾ ਕਿ ਅਫਸਰਸ਼ਾਹੀ, ਸਾਡਾ ਇੱਥੋਂ ਦਾ ਨਿਜ਼ਾਮ ਹੀ ਇਹੋ ਜਿਹਾ ਬਣ ਗਿਆ ਸਾਡੇ ਦੇਸ਼ ਦਾ ਕਿ ਅਫਸਰਸ਼ਾਹੀ ਚਾਹੇ ਕੁਝ ਵੀ ਹੈ, ਜਿੱਡੀ ਮਰਜ਼ੀ ਵੱਡੀ ਅਫਸਰਸ਼ਾਹੀ ਹੈ, ਉਹ ਜਿਹੜੀ ਸਿਆਸਤ ਦੇ ਹਮੇਸ਼ਾ ਥੱਲੇ ਚੱਲਦੀ ਹੈ। ਕੀ ਮਜਬੂਰੀਆਂ ਹੈ, ਇਹ ਅੰਦਰਲੀਆਂ ਗੱਲਾਂ ਕੀ ਹੈ, ਆਪਾਂ ਉਹ ਸਾਰੀਆਂ ਨਹੀਂ ਜਾਣਦੇ। ਠੀਕ ਹੈ, ਹੁਣ ਤੁਸੀਂ ਆਪਣੇ ਦੇਖ ਲਓ ਵੀ ਏਡੇ ਏਡੇ ਧਰਨੇ ਲੱਗ ਗਏ ਆਪ ਸਰਪੰਚੀ ਇਲੈਕਸ਼ਨ ਧੱਕਾ ਹੋਣ ਦਾ ਕਰਕੇ। ਪ੍ਰਸ਼ਾਸਨ ਨੇ ਇੱਕ ਵਾਰੀ ਵੀ ਕਿਸੇ ਐਮਐਲਏ ਨੂੰ ਇਹ ਨਹੀਂ ਗੱਲ ਆਖੀ ਕਿ ਤੁਸੀਂ ਗਲਤ ਹੋ ਯਾਰ, ਲੋਕ ਸਹੀ ਹੈ। ਲੋਕਾਂ ਨੂੰ ਆ ਕੇ ਇੰਪ੍ਰੈਸ ਕੀਤਾ ਪ੍ਰਸ਼ਾਸਨ ਨੇ।
ਲੋਕਾਂ ਤੇ ਪ੍ਰੈਸ਼ਰ ਪਾਇਆ।
ਤੁਸੀਂ ਉੱਠ ਪੋ, ਤੁਸੀਂ ਛੱਡ ਦਿਓ, ਅਸੀਂ ਆਹ ਕਰ ਦਿਆਂਗੇ।
ਤੁਸੀਂ ਲੋਕਾਂ ਨੂੰ ਫਾਈਲਾਂ ਕਿਉਂ ਫੜਾਈਆਂ?
ਹਾਂ, ਠੀਕ ਹੈ।
ਤੁਸੀਂ ਉੱਥੇ ਕਿਉਂ ਗਏ?
ਤੁਸੀਂ ਉੱਥੇ ਲੋਕਾਂ ਨੂੰ ਸਵਾਲ, ਹਾਂ, ਬਿਲਕੁਲ ਠੀਕ ਹੈ।
ਲੋਕਾਂ ਨੂੰ ਕਿਹਾ ਵੀ ਤੁਸੀਂ ਕਿਉਂ ਗਏ?
ਇਸ ਕਰਕੇ ਮੈਂ ਕਹਿੰਦਾ ਵੀ ਦੇਖੋ, ਬਲਤੇਜ ਪੰਨੂ ਵਰਗੇ ਹੋਰ ਬਥੇਰੇ ਆਉਣਗੇ ਹਲੇ। ਠੀਕ ਹੈ, ਆਪਾਂ ਹਰ ਇੱਕ ਨੂੰ ਇੱਕ ਸੁਝਾਅ, ਇੱਕ ਮੈਸੇਜ ਦਿੰਦੇ ਹੁੰਦੇ ਆ ਕਿ ਅਸੀਂ ਕਿਸੇ ਦੇ ਨਿੱਜੀ ਵਿਰੋਧੀ ਨਹੀਂ ਤੇ ਕਿਸੇ ਦੇ ਸਮਰਥਕ ਨਹੀਂ, ਅਸੀਂ ਹੈਗੇ ਚਿੰਤਕ।
ਚਿੰਤਕ।
ਠੀਕ ਹੈ, ਕਿਸੇ ਨੂੰ ਨਹੀਂ ਚੰਗੇ ਲੱਗਦੇ ਕੋਈ ਗੱਲ ਨਹੀਂ, ਪਤਾ ਨਹੀਂ ਕਿਹਦੇ ਦਿਮਾਗ 'ਚ ਸਾਡੀਆਂ ਗੱਲਾਂ ਸੁਣ ਕੇ ਕਿਹਦੇ ਸਾਡੇ ਪ੍ਰਤੀ ਕੀ ਚੱਲਣਾ, ਚੱਲੀ ਜਾਵੇ, ਕੋਈ ਗੱਲ ਨਹੀਂ। ਅਸੀਂ ਤਾਂ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਮੰਨਦੇ ਹਾਂ, ਅਸੀਂ ਤੇ ਕਹਿੰਦੇ ਵੀ ਪੰਜਾਬ ਪਹਿਲਾਂ ਵਰਗਾ ਰੰਗਲਾ ਪੰਜਾਬ ਬਣ ਜੇ, ਜਿਹੜੀਆਂ ਸਾਂਝਾਂ ਲੋਕਾਂ 'ਚ ਹੁੰਦੀਆਂ ਸੀਗੀਆਂ।
ਰੰਗਲਾ ਪੰਜਾਬ।
ਠੀਕ ਹੈ, ਸਿਆਸਤ ਵਾਲਿਆਂ ਨੇ ਸਿਆਸਤ ਕਰਨੀ ਹੈ, ਆਪਾਂ ਫਿਕਰ ਕਰਨ ਵਾਲਿਆਂ ਨੇ ਫਿਕਰ ਕਰਨੀ ਹੈ, ਕਿਉਂਕਿ ਆਪਾਂ ਆਪਣੇ ਬੱਚਿਆਂ ਨੇ ਜਿਉਣਾ, ਆਪਣੇ ਬੱਚਿਆਂ ਨੇ, ਅਗਾਂਹ ਵਾਲੀਆਂ ਪੀੜ੍ਹੀਆਂ ਨੇ ਜਿਉਣਾ, ਆਮ ਬੰਦਾ ਇਹਨਾਂ ਗੱਲਾਂ ਦੀ ਫਿਕਰ ਕਰੂਗਾ। ਸੋ ਬਲਤੇਜ ਸਿੰਘ ਪੰਨੂ ਜਿਹੜਾ ਲਗਭਗ ਜਿਹੜੀਆਂ ਗੱਲਾਂ ਹੈਗੀਆਂ ਕਿ ਅਸਤੀਫਾ ਬਾਂਹ ਮਰੋੜ ਕੇ ਲੈ ਲਿਆ ਗਿਆ। ਮੈਂ ਦਿਨੇ ਇੱਕ ਪੋਸਟ ਪਾਈ ਸੀ ਕਿ ਦਿੱਲੀ ਨੇ ਪੰਜਾਬ ਦੀ ਬਾਂਹ ਨੂੰ ਹੋਰ ਮਰੋੜਾ ਦੇਤਾ, ਤੇ ਕੁਝ ਮਿੱਤਰਾਂ ਨੇ ਪੁੱਛਿਆ ਸੀ ਫੋਨ ਕਰਕੇ, ਕਹਿੰਦੇ ਬਾਈ ਕਿਵੇਂ? ਮੈਂ ਕਿਹਾ ਅਸੀਂ ਸਾਡੀ SACH DI PADTAL ਦੀ ਵੀਡੀਓ 'ਚ ਹੀ ਦੱਸ ਦਿਆਂਗੇ ਸਾਰਾ ਕੁਝ। ਤੇ ਉਹ ਮਰੋੜਾ ਇਹੀ ਹੈ ਜੀ ਵੀ ਪਹਿਲਾਂ ਭਗਵੰਤ ਸਿੰਘ ਮਾਨ ਦੇ ਮਿੱਤਰੋ ਜਿਹੜੇ ਸੀਗੇ ਉਹ OSD ਵਗੈਰਾ ਹਟਾਏ ਗਏ, ਮਾਨ ਨੂੰ ਅਣਦੇਖਿਆ ਕੀਤਾ ਗਿਆ, ਚਾਹੇ ਹਸਪਤਾਲ 'ਚ ਪਿਆ ਚਾਹੇ ਕਿਤੇ ਪਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੁਣ ਉਹਨਾਂ ਦੇ ਮੀਡੀਆ ਐਡਵਾਈਜ਼ਰ ਹੈ, ਚਾਹੇ ਮੀਡੀਆ ਡਾਇਰੈਕਟਰ ਹੈ, ਚਾਹੇ ਜੋ ਵੀ ਹੈ, ਉਹ ਮੀਡੀਆ ਸਾਰਾ ਜਿਹੜਾ ਉਹਨਾਂ ਦਾ ਸੋਸ਼ਲ ਮੀਡੀਆ ਇੰਚਾਰਜ ਵਗੈਰਾ ਸਾਰੇ ਹਟਾ ਦਿੱਤੇ ਗਏ। ਜਿਹੜੀਆਂ ਖਬਰਾਂ ਆ ਰਹੀਆਂ ਕਿ ਅਸਤੀਫੇ ਲੈ ਲਏ ਗਏ ਆ, ਇਹਦਾ ਮਤਲਬ ਕਿ ਭਗਵੰਤ ਮਾਨ ਨੂੰ ਜਿਹੜਾ ਇੱਕ ਡੰਮੀ ਮੁੱਖ ਮੰਤਰੀ ਉਹਨਾਂ ਨੇ ਆਪਣੇ ਵੱਲੋਂ ਬਣਾ ਕੇ ਛੱਡਤਾ।
ਮੈਂ ਤੁਹਾਡੀ ਗੱਲ ਰੋਕਣੀ ਚਾਹੁੰਦਾ ਸੀ। ਆਪਾਂ ਕਹਿੰਦੇ ਹੁੰਦੇ ਵੀ ਭਗਵੰਤ ਮਾਨ ਇੱਕ ਡੰਮੀ ਮੁੱਖ ਮੰਤਰੀ ਆ।
ਜੀ।
ਇੱਕ ਭਗਵੰਤ ਮਾਨ, ਤੇ ਜਿਹੜੇ ਬਾਕੀ 91 ਆ ਉਹ ਕੀ ਆ?
ਜੀ, ਉਹ ਮਹਾਡੰਮੀ ਹੈ ਜੀ।
ਉਹ ਮਹਾਡੰਮੀ ਆ। ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪੰਜਾਬ ਦਾ ਖਾਧਾ, ਤੁਸੀਂ ਪੰਜਾਬ ਦੇ ਨਾਲ ਦਗਾ ਕਮਾ ਰਹੇ ਹੋ, ਧੋਖਾ ਦੇ ਰਹੇ ਹੋ ਲੋਕਾਂ ਨੇ ਜਿਨ੍ਹਾਂ ਨੇ ਤੁਹਾਨੂੰ ਬੜਾ ਫਤਵਾ ਬਹੁਤ ਵੱਡਾ ਦਿੱਤਾ। ਮਾੜੀ ਮੋਟੀ ਸ਼ਰਮ ਮੰਨੋ। ਤੁਹਾਡੇ ਜ਼ੁਬਾਨ ਨੂੰ ਕੀ ਹੋ ਗਿਆ? ਲਗਾਮ ਕੀ ਨਹੀਂ ਪਾਤੀ? ਉਧਰ ਦਿੱਲੀ ਨੇ ਲਗਾਮ ਪਾ ਲਈ ਵੀ ਜਿਹੜਾ ਤੁਨਕਾ ਮਾਰਦਾ ਚੁੱਪ ਕਰ ਜਾਓ, ਛਿੱਕਲਾ ਚੜਾਤਾ ਤੁਹਾਡੇ ਮੂੰਹ ਤੇ, ਕੁਛ ਤਾਂ ਬੋਲੋ। ਲੋਕਾਂ ਨੇ ਕਿੰਨਾ ਤੁਹਾਨੂੰ ਵੱਡਾ ਫਤਵਾ ਦਿੱਤਾ, ਵੋਟਾਂ ਪਾਈਆਂ, ਕਿਤੇ ਸੋਚੀ ਤਾਂ ਨਹੀਂ ਬੈਠੇ ਵੀ ਕੋਈ ਗੱਲ ਨਹੀਂ ਆਪਾਂ ਮਾਰ ਕੇ ਛਾਲ ਦੂਜੀ ਪਾਰਟੀ 'ਚ ਵੜ ਜਾਣਾ। ਮੈਂ ਕਹਿੰਦਾ ਲੋਕ ਇਹਨਾਂ ਦੇ ਛਿੱਤਰ ਮਾਰਨ।
ਲੋਕ ਦੇਖੋ ਜਿਹੜੀਆਂ ਇਹ ਚੀਜ਼ਾਂ ਨਾ, ਤੁਸੀਂ ਦੂਜੀ ਪਾਰਟੀ ਦੀ ਗੱਲ ਕਰਤੀ, ਲੋਕ ਬੜੇ ਸਿਆਣੇ ਹੋ ਗਏ। ਆਉਣ ਵਾਲੇ ਸਮੇਂ 'ਚ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਪਹਿਲੀ ਗੱਲ ਤਾਂ ਜਿਹੜੇ ਮਲਾਈ ਖਾਣੇ ਆ ਨਾ, ਜਿਹਨੂੰ ਆਦਤਾਂ ਪਹਿਲਾਂ ਪਿੱਛੇ ਪਈਆਂ ਹੋਈਆਂ ਵੀ 4 ਸਾਲ ਇੱਧਰ ਖਾ ਲਓ, 6 ਮਹੀਨੇ ਪਹਿਲਾਂ, ਸਾਲ ਪਹਿਲਾਂ ਦੂਜੇ ਪਾਸੇ ਨੇੜਤਾ ਕਰਨੀ ਸ਼ੁਰੂ ਕਰ ਦਿਓ, ਤੇ ਜਦੋਂ ਨੂੰ ਮੌਕਾ ਆਇਆ ਇਲੈਕਸ਼ਨ ਦਾ 5 ਸਾਲਾਂ ਬਾਅਦ, ਤੇ ਦੂਜੇ ਪਾਸੇ ਜਿੱਧਰ ਪਲੜਾ ਭਾਰੀ ਉਧਰ ਛਾਲ ਮਾਰ ਜੂ। ਪਰ ਲੋਕ ਬਹੁਤ ਸਿਆਣੇ ਹੋ ਗਏ।
ਮੈਂ ਇਹ ਕਹੂੰਗਾ ਕਿ ਪੰਜਾਬ ਦੇ ਨਹੀਂ, ਦੇਸ਼ ਦੇ ਲੋਕ ਸਿਆਣੇ ਹੋ ਗਏ। ਜੇ ਇਹ ਚੀਜ਼ਾਂ ਹੁਣ ਲੀਡਰ ਕਰਨਗੇ ਨਾ ਵੀ ਜਦੋਂ ਮੌਕਾ ਆ ਗਿਆ ਤੇ ਛੱਡ ਕੇ ਉਧਰ ਹੋ ਜਾਵਾਂਗੇ, ਦੂਜਾ ਤਾਂ ਬੇਸ਼ੱਕ ਝੱਲ ਜੇ ਵੀ ਤੂੰ ਆ ਜਾ। ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਤੇ ਤਾਂ ਮੈਂ ਕੋਰੇ ਕਾਗਜ਼ ਤੇ ਲਿਖ ਕੇ ਦਿੰਦਾ ਵੀ ਕਿਸੇ ਵੀ ਐਮਐਲਏ ਦੀ ਇੰਨੀ ਹੈਸੀਅਤ ਰਹਿ ਨਹੀਂ ਗਈ ਵੀ ਕਿਸੇ ਪਾਰਟੀ ਦੂਜੀ ਜਾ ਕੇ ਇਹ ਦਾਅਵਾ ਕਰ ਸਕੇ ਵੀ ਮੈਂ ਆਪਦੀ ਸੀਟ ਕੱਢ ਜਾਊਂਗਾ। ਠੀਕ ਹੈ, ਇਹ ਤਾਂ ਕਹਿ ਸਕਦਾ ਵੀ ਹਾਂ ਮੈਨੂੰ ਸ਼ਾਮਲ ਕਰ ਲਓ, ਜ਼ਮਾਨਤ ਜ਼ਬਤ ਕਰਾ ਕੇ ਆਉਣ ਦੀ ਗਾਰੰਟੀ ਮੈਂ ਲੈਣਾ, ਇਹ ਤਾਂ ਬੇਸ਼ੱਕ ਕਹਿ ਦੇ। ਪਰ ਜੇ ਤੁਸੀਂ ਆਖੋ ਹਰਿਆਣੇ ਦੇ ਵਿੱਚ ਕਈਆਂ ਨੂੰ 3-3 4-400 ਵੋਟ ਹੀ ਪਈ ਹੈ, ਐਮਸੀ ਨੂੰ ਪੈ ਜਾਂਦੀ ਇੰਨੀ ਵੋਟ ਜਿੰਨੀ ਐਮਐਲਏ ਨੂੰ ਪਈ ਆਮ ਆਦਮੀ ਪਾਰਟੀ ਦੇ ਨੂੰ। ਠੀਕ ਹੈ, ਇਸ ਕਰਕੇ ਮੈਂ ਕਹਿੰਦਾ ਵੀ ਦੇਖੋ ਆਪਾਂ ਕਈ ਵਾਰੀ ਕਹਿ ਚੁੱਕੇ, ਹਾਲੇ ਵੀ ਸਮਾਂ ਵਾਪਸ ਆ ਜਾਓ, ਪੰਜਾਬ ਦੇ ਹੋ, ਪੰਜਾਬ ਦੇ ਪੁੱਤ ਬਣ ਜਾਓ। ਲੋਕਾਂ ਨੇ ਭਰੋਸਾ ਕੀਤਾ ਤੁਹਾਡੇ ਤੇ, ਲੋਕਾਂ ਨੇ ਬਹੁਤ ਵੱਡਾ ਯਕੀਨ ਤੁਹਾਡੇ ਤੇ, ਬਹੁਤ ਵੱਡਾ ਬਹੁਮਤ ਇਸ ਕਰਕੇ ਦਿੱਤਾ ਸੀ ਕਿ ਕੁਝ ਕਰਕੇ ਵਿਖਾਓਗੇ। ਇਸ ਕਰਕੇ ਸਾਰੀ ਦੁਨੀਆ, ਸਾਰਾ ਮੀਡੀਆ ਇਹ ਪਿੱਟਦਾ ਇਸ ਗੱਲ ਨੂੰ ਕਿ ਲੋਕਾਂ ਨੇ ਇਹਨਾਂ ਨੂੰ ਨਹੀਂ ਜਿਤਾਇਆ ਸੀ, ਲੋਕਾਂ ਨੇ ਅਕਾਲੀ ਕਾਂਗਰਸੀ ਹਰਾਏ ਸੀ।
ਕਾਂਗਰਸੀ ਹਰਾਏ ਸੀ।
ਤੇ ਤੁਸੀਂ ਕੁਝ ਕਰਕੇ ਨਹੀਂ ਵਿਖਾਇਆ, ਬੈਠੋ ਘਰੇ, ਸਾਨੂੰ ਇਹਨਾਂ ਨੂੰ ਵੇਖਣ ਦਿਓ ਇੱਕ ਵਾਰੀ। ਤੇ ਜੇ ਤੁਸੀਂ ਕੁਝ ਨਾ ਕੀਤਾ ਨਾ, ਤੇ ਤੁਸੀਂ ਇਹਨਾਂ ਨੂੰ ਤਾਂ ਬਚਣਾ ਵੀ ਨਹੀਂ ਆਉਂਦਾ ਕੁੱਟ ਤੋਂ। ਉਹਨਾਂ ਨੂੰ ਤਾਂ ਬਚਣਾ ਆਉਂਦਾ ਸੀਗਾ, ਇਹਨਾਂ ਨੂੰ ਤਾਂ ਕੁੱਟ ਤੋਂ ਬਚਣਾ ਵੀ ਨਹੀਂ ਆਉਣਾ ਜੇ ਲੋਕ ਇਹਨਾਂ ਗੱਲਾਂ ਤੇ ਹੋ ਨਿਕਲੇ ਤਾਂ। ਕਿਉਂਕਿ ਆਖਰ ਕੀ ਹੁੰਦਾ ਜੀ, ਆਖਰ ਲੋਕ ਜਦੋਂ ਲੋਕਾਂ 'ਚ ਜਾਣਗੇ 2-2.5 ਸਾਲਾਂ ਬਾਅਦ, ਲੋਕ ਸਵਾਲ ਕਰਨਗੇ, ਕਿਹੜੇ ਸ਼ਬਦਾਂ 'ਚ ਕਰਨਗੇ ਉਹ ਮੌਕਾ ਦੱਸੂਗਾ। ਇਸ ਕਰਕੇ ਮੈਂ ਕਹਿਣਾ ਕਿ ਦੇਖੋ ਜਿਹੜੇ ਤਰੀਕੇ ਨਾਲ ਮੁੱਖ ਮੰਤਰੀ ਨੂੰ ਕਮਜ਼ੋਰ ਕੀਤਾ ਜਾ ਰਿਹਾ ਨਾ, ਸਾਡੀ ਮੁੱਖ ਮੰਤਰੀ ਨਾਲ ਹਮਦਰਦੀ ਕੋਈ ਨਹੀਂ। ਜੇ ਮੁੱਖ ਮੰਤਰੀ ਨੇ 2.5 ਸਾਲ ਕੁਝ ਕੀਤਾ ਹੁੰਦਾ ਨਾ ਤਾਂ ਸਾਡੀ ਹਮਦਰਦੀ ਹੁੰਦੀ ਉਹਦੇ ਨਾਲ, ਬੇਸ਼ੱਕ ਅਸੀਂ ਵੋਟ ਪਾਈ ਬੇਸ਼ੱਕ ਨਹੀਂ ਪਾਈ। ਸਾਰੇ ਪੰਜਾਬ ਨੇ ਇੱਕੋ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ, ਵੰਡ ਕੇ ਪਾਈਆਂ, ਕਿਸੇ ਨੇ ਪਾਈਆਂ ਵੀ ਨਹੀਂ, ਕਿਸੇ ਨੇ ਨੋਟਾਂ ਨੂੰ ਵੀ ਪਾਈਆਂ, ਕੋਈ ਗਿਆ ਹੀ ਨਹੀਂ ਪਾਉਣ। ਅਸੀਂ ਪਤਾ ਨਹੀਂ ਕਿਹੜੀ ਕੈਟਾਗਰੀ 'ਚੋਂ, ਅਸੀਂ ਖੁਦ ਜਾਣਦੇ ਹਾਂ। ਪਰ ਜੇ ਲੋਕਾਂ ਨੇ ਇੰਨਾ ਵੱਡਾ ਤੁਹਾਨੂੰ ਵਿਸ਼ਵਾਸ ਕੀਤਾ ਨਾ, ਮੈਂ ਕਹਿੰਦਾ ਮੁੱਖ ਮੰਤਰੀ ਨਾਲ ਜੇ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਉਹਦੇ ਨਾਲ ਫਿਲਹਾਲ ਦੀ ਘੜੀ ਕੋਈ ਸਿੰਪਥੀ ਨਹੀਂ, ਕੋਈ ਹਮਦਰਦੀ ਨਹੀਂ। ਇਸ ਗੱਲ ਨਾਲ ਹਮਦਰਦੀ ਜ਼ਰੂਰ ਹੈ ਕਿ ਉਹਦੇ ਸਮੇਤ ਜਿਹੜੇ 91 ਹੋਰ ਚੁਣੇ ਸੀ ਨਾ ਲੋਕਾਂ ਨੇ, ਤੇ ਉਹ ਸਾਰੇ ਪੰਜਾਬ ਦਾ ਸਾਥ ਛੱਡ ਕੇ ਦਿੱਲੀ ਦੀਆਂ ਜੁੱਤੀਆਂ ਝਾੜਨ ਨੂੰ ਤਿਆਰ ਨਹੀਂ ਬੈਠੇ, ਝਾੜ ਰਹੇ ਹੈ। ਠੀਕ ਹੈ ਯਾਰ, ਬਰਦਾਸ਼ਤ ਕਰ ਰਹੇ ਹੋ ਤੁਸੀਂ, ਸੀਐਮਓ ਦੇ ਵਿੱਚ ਆ ਕੇ ਕਾਬਜ ਹੋ ਗਏ, ਉਹ ਆਪਣੀ ਮਰਜ਼ੀਆਂ ਚਲਾਉਣਗੇ, ਜਿਹੜੇ ਮਰਜ਼ੀ ਚੀਜ਼ਾਂ ਤੇ ਸਾਈਨ ਕਰਕੇ ਪਤਾ ਨਹੀਂ ਪੰਜਾਬ ਦਾ ਕੀ ਤੋਂ ਕੀ ਕਰਕੇ ਰੱਖ ਦੇਣਗੇ ਉਹ। ਇਸ ਕਰਕੇ ਮੈਂ ਕਹਿੰਦਾ ਜਿਹੜੇ ਸ਼ਬਦ ਤੁਸੀਂ ਵਰਤੇ ਮੈਂ ਵੀ ਵਰਤਦਾ ਕਿ ਮਾੜੀ ਮੋਟੀ ਗੈਰਤ ਜਗਾਓ, ਅਣਖ ਜਗਾਓ, ਜ਼ਮੀਰ ਜਗਾਓ, ਸ਼ਰਮ ਮੰਨੋ ਮਾੜੀ ਮੋਟੀ।
ਕਿਤੇ ਕਿਤੇ ਸਿੱਧੂ ਸਾਹਿਬ ਇਹ ਤਾਂ ਨਹੀਂ ਵੀ ਜਿਹੜਾ ਭਗਵੰਤ ਮਾਨ ਤੋਂ ਪਾਣੀ ਦੀ ਗੱਲ ਪਹਿਲਾਂ ਵੀ ਚੱਲੀ, ਪਾਣੀਆਂ ਪਿੱਛੇ ਬਥੇਰੇ ਪਿੱਛੇ ਰੌਲੇ ਪਏ ਮਾਨ ਸਾਹਿਬ ਨੂੰ ਕਿਹਾ ਜਾਂਦਾ ਹੋਵੇ ਤੂੰ ਪਾਣੀ ਦੇ ਸਮਝੌਤੇ ਤੇ ਸਾਈਨ ਕਰ ਸ਼ਾਇਦ ਉਹ ਕਿਤੇ ਨਾ ਨੁੱਕਰ ਕਰਦਾ ਹੋਵੇ, ਉਹਨੂੰ ਅੱਖਾਂ ਕੱਢੀਆਂ, ਜੇ ਤੂੰ ਨਹੀਂ ਕਰਨੇ ਤਾਂ ਪਾਸੇ ਹੋ।
ਜੀ। ਜੀ,
ਕਿਉਂ ਜਿਹੜਾ ਪੰਜਾਬ ਦਾ ਜੰਮਿਆ ਜਾਇਆ ਉਹਨੂੰ ਕਿਤੇ ਨਾ ਕਿਤੇ ਜ਼ਮੀਰ ਜਾਗਦੀ ਹੈ।
ਦੇਖੋ ਜੀ,
ਮੈਂ ਯਾਰ ਗਲਤ ਕੰਮ ਕਰਨ ਜਾ ਰਿਹਾ, ਉਹਨੇ ਅੱਖਾਂ ਕੱਢੀਆਂ ਹੁਣ ਵੀ ਮੈਂ ਪੰਜਾਬ ਦਾ ਖਾਧਾ, ਮੈਂ ਪੰਜਾਬ ਦਾ ਜੰਮਿਆ, ਪੰਜਾਬ ਦਾ ਜਾਇਆ, ਪਰ ਨਹੀਂ ਕੰਮ ਕਰ ਸਕਦਾ।
ਨਹੀਂ, ਵੈਸੇ ਤਾਂ ਦੇਖੋ ਇੱਕ ਮਾਲਵਾ ਨਹਿਰ ਜਿਹੜੀ ਹੈ 150 ਕਿਲੋਮੀਟਰ ਦੇ ਕਰੀਬ ਦਾ ਉਹਦਾ ਜਿਹੜੀ ਲੰਬਾਈ ਹੈ ਉਹਦੀ, ਹਨਾ। ਮਾਲਵਾ ਨਹਿਰ ਵੈਸੇ ਜਿਹੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਦੋਦੇ ਵਾਲਿਆਂ ਨੇ ਜਿਹੜਾ ਵਿੱਚ ਵਿਚਾਲੇ ਰੋਕ ਲਈ ਉਹ।
ਰੁਕਣੀ ਹੋਰ ਕਾਰਨਾਂ ਕਰਕੇ ਵੀ ਸੀ। ਮੈਂ ਜਦੋਂ ਉਹ ਸ਼ੁਰੂ 'ਚ ਗੱਲ ਹੋਈ ਨਾ ਕਿ ਮਾਲਵਾ ਨਹਿਰ ਜਿਹੜੀ ਕੱਢੀ ਜਾ ਰਹੀ ਹੈ, ਤਾਂ ਮੈਂ ਉਹਦੇ ਬਾਰੇ ਆਪਣੀ ਫੇਸਬੁੱਕ ਵਾਲ ਤੇ ਪੋਸਟ ਕੀਤਾ ਕਿ ਮਾਲਵਾ ਨਹਿਰ ਜਿਹੜੀ ਹੈ ਨਾ, SYL 2 ਨਾ ਹੋਵੇ ਕਿਤੇ। ਉਹ SYL ਨਹੀਂ ਚੱਲੀ ਤਾਂ ਨਹੀਂ ਚੱਲੀ, ਹੁਣ ਚੱਲਣ ਵੀ ਨਹੀਂ ਦੇਣੀ ਲੋਕਾਂ ਨੇ ਉਹ, ਕਿਉਂਕਿ ਬਹੁਤ ਕੁਝ ਹੋ ਗਿਆ ਉਹਦੇ ਪਿੱਛੇ। ਮੈਂ ਕਹਿੰਦਾ ਕਿਤੇ ਮੈਂ ਉਦੋਂ ਲਿਖਿਆ ਕਿ SYL 2 ਨਾ ਹੋਵੇ, ਤੇ ਬਹੁਤ ਸਾਰੇ ਲੋਕਾਂ ਨੇ ਜਿਹੜੇ ਬਿਨਾਂ ਸੋਚੇ ਸਮਝੇ ਲਿਖ ਦਿੰਦੇ ਆ ਨਾ, ਉਹਨਾਂ ਨੇ ਲਿਖਿਆ ਕਿ ਯਾਰ ਮਸਾਂ ਤਾਂ ਪੰਜਾਬ ਨੂੰ ਪਾਣੀ ਮਿਲਣ ਲੱਗਾ, ਜਿਹੜੇ ਏਰੀਆ 'ਚ ਹੈ ਨਹੀਂ। ਮੈਂ ਕਿਹਾ ਜਿਹੜੇ ਏਰੀਆ 'ਚ ਹੈ ਨਹੀਂ, ਉਹਨਾਂ ਨੂੰ ਜੰਮ ਜੰਮ ਮਿਲੇ। ਉਹਨਾਂ ਵਾਸਤੇ ਇੱਕ ਛੱਡ ਦੋ ਨਹਿਰਾਂ ਨਿਕਲਣ, ਤਿੰਨ। ਪੰਜਾਬ ਦਾ ਪਾਣੀ ਜਦੋਂ ਹਿਮਾਚਲ ਤੋਂ ਹੋ ਕੇ ਸਾਡਾ ਹੁੰਦਾ ਨਾ, ਤਾਂ ਰਾਈਪੇਰੀਅਨ ਲਾ ਦੇ ਮੁਤਾਬਕ ਅਸੀਂ ਉਹਦੇ ਮਾਲਕ ਹੈ। ਸਾਰੇ ਪੰਜਾਬ ਨੂੰ ਬੇਸ਼ੱਕ ਛੋਟੀਆਂ ਛੋਟੀਆਂ ਕੱਸੀਆਂ ਬਣਾ ਕੇ ਸਾਰੇ ਪੰਜਾਬ ਨੂੰ ਦੇ ਦੇਣ, ਕੋਈ ਗੱਲ ਨਹੀਂ, ਪਰ ਉਹ ਨਹਿਰ ਖਤਮ ਕਿੱਥੇ ਕੀਤੀ ਗਈ ਹੈ? ਉਹ ਨਹਿਰ ਖਤਮ ਕੀਤੀ ਗਈ ਹੈ ਜਾ ਕੇ ਗੰਗਾ ਨਗਰ ਦੇ ਕੋਲੇ, ਅਬੋਹਰ ਦੇ ਕੋਲੇ, ਜਿੱਥੇ ਜਾ ਕੇ ਰਾਜਸਥਾਨ ਸ਼ੁਰੂ ਹੋਣ ਵਾਲਾ ਹੈ।
ਸ਼ੁਰੂ ਹੋਣ।
ਜਦੋਂ ਉੱਥੋਂ ਤੱਕ ਲੈ ਗਏ ਨਾ, ਇੱਥੋਂ ਤੱਕ ਤੁਹਾਨੂੰ ਵਿਖਾ ਕੇ ਇੱਕ ਵਾਰੀ ਲੈ ਜਾਣਗੇ ਪੱਟ ਕੇ, ਹੋ ਗਿਆ ਪੰਜਾਬ ਵਾਸਤੇ ਹੈ। ਉਦੋਂ ਗਾਂਹ ਫਿਰ ਜਦੋਂ ਸਟੇਟ ਹੀ ਦੂਜੀ ਹੋ ਗਈ ਨਾ, ਉਸ ਤੋਂ ਗਾਂਹ ਪੱਟ ਕੇ ਜਾਣੀ ਕੋਈ ਔਖੀ ਨਹੀਂ, ਫਿਰ ਕੋਈ ਰੋਕਣ ਵਾਲਾ ਨਹੀਂ ਜੰਮਿਆ। ਇਸ ਕਰਕੇ ਮੈਂ ਕਹਿੰਦਾ ਕਿ ਦੇਖੋ, ਜੇ ਤੁਸੀਂ ਕਹਿਣਾ ਨਾ ਕਿ ਭਗਵੰਤ ਮਾਨ ਨੇ ਹੋ ਸਕਦਾ ਕਿਤੇ ਨਾ ਕਿਤੇ ਇਹ ਫਿਕਰ ਕੀਤਾ ਹੋਵੇ ਕਿ ਯਾਰ ਸਾਡੇ ਪਾਣੀ ਜਾਣਗੇ ਤਾਂ ਸਾਡਾ ਕੀ ਬਣੂਗਾ, ਹਨਾ, ਤਾਂ ਫਿਰ ਮੈਂ ਕਹਿੰਦਾ ਵੀ ਇੱਕ ਚੰਗਾ ਕਦਮ ਹੈ ਜੇ ਸੋਚ ਲਿਆ ਤਾਂ। ਹਾਲੇ ਵੀ ਸਮਾਂ ਰਹਿੰਦਾ। ਮੈਂ ਕਹਿੰਦਾ ਹਾਲੇ ਵੀ MLA ਜਿਹੜੇ ਚੁਣੇ ਹੋਏ ਆ ਲੋਕਾਂ ਦੇ ਪੰਜਾਬ ਦੇ, ਉਹ ਸਾਥ ਦੇਣ ਭਗਵੰਤ ਮਾਨ ਦਾ। ਭਗਵੰਤ ਮਾਨ ਆਪਣਾ ਡੰਡਾ, ਆਪਣੀ ਡਾਂਗ ਕਾਇਮ ਕਰੇ ਦਿੱਲੀ ਵਾਲੇ ਵਾਸਤੇ। ਇੱਕ ਡਿਸੀਜਨ, ਇੱਕ ਸਖਤ ਫੈਸਲਾ ਲੈਣਾ ਬਣਦਾ ਹੈ, ਇਹ ਫੈਸਲਾ ਲੈਣ ਦੀ ਘੜੀ ਹੈ। ਤੇ ਨਹੀਂ ਤਾਂ ਫਿਰ ਜਿਵੇਂ ਸਾਰੇ ਹੌਲੀ ਹੌਲੀ OSD ਝਾੜਤਾ, ਮੀਡੀਆ ਇੰਚਾਰਜ ਝਾੜਤਾ, ਮੀਡੀਆ ਐਡਵਾਈਜ਼ਰ ਝਾੜਤਾ, ਮੀਡੀਆ ਡਾਇਰੈਕਟਰ ਝਾੜਤਾ, ਭਗਵੰਤ ਮਾਨ ਜਿਹੜਾ ਉਹ ਕਦੇ ਇੱਥੇ ਦਾਖਲ ਕਰਤਾ, ਕਿਤੇ ਉੱਥੇ ਦਾਖਲ ਕਰਤਾ। ਫਿਰ ਇਸ ਤਰੀਕੇ ਜੇ ਦਿੱਲੀ ਵਾਲੇ ਆਈਂ ਆ ਕੇ ਅਗਲੇ 2.5 ਸਾਲਾਂ ਵਿੱਚ ਦੀ ਨਾ, ਮੈਨੂੰ ਲੱਗਦਾ ਵੀ ਜੇ ਪਿਛਲੇ 75 ਸਾਲਾਂ ਦੇ ਵਿੱਚ 2.75 ਲੱਖ ਕਰੋੜ ਕਰਜ਼ਾ ਹੋਇਆ ਸੀ ਨਾ, ਤੇ ਇਹਨਾਂ 2.5 ਸਾਲਾਂ 'ਚ 1 ਲੱਖ ਕਰੋੜ ਹੋਰ ਹੋਇਆ। ਤੇ ਮੈਨੂੰ ਤਾਂ ਇਹ ਲੱਗਦਾ ਵੀ ਅਗਲੇ 2.5 ਸਾਲਾਂ ਦੇ ਵਿੱਚ ਕਿਤੇ ਇਸ 3.75 ਲੱਖ ਕਰੋੜ ਨੂੰ 1000 ਕਰੋੜ ਕਰਕੇ ਨਾ ਦਿੱਲੀ ਵਾਪਸ ਚਲੇ ਜਾਣ 2.5 ਸਾਲਾਂ ਦੇ ਵਿੱਚ। ਇਸ ਕਰਕੇ ਧਿਆਨ ਦੇਣ ਦੀ ਲੋੜ ਹੈ। ਸਾਡੀ ਗੱਲ ਜਿੱਥੇ ਵਧੀਆ ਨਾ ਲੱਗੇ, ਜਿੱਥੇ ਤੁਹਾਨੂੰ ਲੱਗੇ ਕਿ ਅਸੀਂ ਵੀ ਇਨਸਾਨ ਹੈ, ਸਾਡੇ ਕੋਲ ਵੀ ਗਲਤੀਆਂ ਹੋ ਸਕਦੀਆਂ, ਤੁਹਾਨੂੰ ਕਿਤੇ ਲੱਗਦਾ ਤਾਂ ਸਾਨੂੰ ਤੁਸੀਂ ਕਹਿ ਸਕਦੇ ਹੋ, ਲਿਖ ਕੇ ਕਹਿ ਦਿਓ ਕਿ ਆਹ ਗੱਲ ਕਰਨੀ ਬਣਦੀ, ਅਸੀਂ ਉਹ ਵੀ ਕਰਾਂਗੇ। ਪਰ ਜੇ ਸਾਡੀਆਂ ਗੱਲਾਂ ਚੰਗੀਆਂ ਲੱਗਣ ਤਾਂ ਇਹਨਾਂ ਗੱਲਾਂ ਨੂੰ ਤੁਸੀਂ ਵੀ, ਮੈਂ ਕਹਿੰਦਾ ਕਿ ਪੰਜਾਬ ਦੇ ਵਾਸੀ ਹੋ, ਤੁਸੀਂ ਵੀ ਜਿੱਥੋਂ ਤੱਕ ਆਵਾਜ਼ ਉਠਾ ਸਕਦੇ ਹੋ ਲੈ ਕੇ ਜਾਓ। ਸਰਕਾਰਾਂ ਨੂੰ ਬੇਨਤੀ ਜ਼ਰੂਰ ਕਰਦੇ ਹਾਂ ਕਿ ਹਰ ਇੱਕ ਸਟੇਟਾਂ ਨੂੰ ਉਹਨਾਂ ਦੇ ਬਣਦੇ ਅਧਿਕਾਰ ਉਹ ਮਿਲਣੇ ਚਾਹੀਦੇ ਆ। ਤੇ ਜਿਹੜੀ ਦਖਲਅੰਦਾਜ਼ੀ ਜਿਹੜੀ ਹੈਗੀ, ਠੀਕ ਹੈ ਹਾਈ ਕਮਾਂਡਾਂ ਬਣੀ ਹੈ, ਹਾਈ ਕਮਾਂਡਾਂ ਚਲਾਈ ਜਾਣ ਆਪਦੀਆਂ ਹੇਠਲੇ ਪੱਧਰ ਦੀਆਂ ਪਾਰਟੀਆਂ ਨੂੰ, ਪਰ ਆਹ ਕੁਛ ਨਾ ਕਰਨ ਜਿਹੜਾ ਕੁਛ ਕੇਜਰੀਵਾਲ ਐਂਡ ਪਾਰਟੀ ਪੰਜਾਬ ਨਾਲ ਕਰੀ ਜਾਂਦੀ।